ਬੇਬੇ, ਤੁਹਾਡੇ ਵੇਲੇ ਟਾਈਮ ਕਿਹੋ ਜਿਹਾ ਹੁੰਦਾ ਸੀ? ਹੁਣ ਤਾਂ ਇੰਨਾ ਮਾੜਾ ਟਾਈਮ ਆ ਗਿਆ ਨਾ, ਲੋਕ ਉੱਤੋਂ ਕੁਛ ਨੇ, ਵਿੱਚੋਂ ਕੁਛ ਨੇ, ਤੇ ਪਤਾ ਨੀ ਕਿਹੋ ਜਿਹਾ ਟਾਈਮ ਬਾਹਲਾ ਜ਼ਿਆਦਾ ਮਾੜਾ ਆ ਗਿਆ ਹੁਣ ਤਾਂ।
ਹਜੇ ਤਾਂ ਆਊਗਾ ਧੀਏ, ਹਜੇ ਕੀ ਹੈ।
ਹਮ, ਤੁਹਾਡੇ ਵੇਲੇ ਕਹਿੰਦੇ ਬਾਹਲੇ ਚੰਗੇ ਟਾਈਮ ਸੀ।
ਸਾਡੇ ਵੇਲੇ ਤਾਂ ਧੀਏ ਖੂਹਾਂ ਤੋਂ ਤਾਂ ਪਾਣੀ ਭਰਦੇ, ਖੂਹਾਂ ਤੋਂ ਲਿਆਉਂਦੀਆਂ ਤੌੜੇ ਧੋ, ਪਹਿਲਾਂ ਤੌੜੇ ਧੋਂਦੀਆਂ।
ਅੱਛਾ।
ਹੁਣ ਕੋਈ ਤੌੜਾ ਧੋਂਦੀ ਦੇਖੀ ਹੈ?
ਹੂੰ। ਨਹੀਂ।
ਕੈਂਪਰ ਧੋਂਦੀ ਦੇਖੀ ਹੈ? ਖੂਹਾਂ ਤੋਂ ਤੌੜੇ ਧੋ ਕੇ ਭਰ ਕੇ ਲਿਆਉਂਦੀਆਂ।
ਅੱਛਾ।
ਫੇਰ ਆਟਾ ਹੁੰਦਾ, ਜੇ ਇੱਕ ਬੇਬੁੜੀ ਨੇ ਰੋਟੀ ਬਣਾ ਲਈ, ਦਸ ਬੱਚੇ ਖਾ ਜਾਂਦੇ।
ਹੂੰ। ਹੂੰ। ਹੂੰ।
ਹੁਣ ਓਨੀ ਕੁ ਚੀਜ਼ ਬਣਾਉਣਗੀਆਂ ਤੇ ਦੇ ਕੋਈ ਬੋਲ ਮਾਰ ਦੂ, ਢੱਕ ਦੇਣਗੀਆਂ।
ਹਾਂ।
ਜਦੋਂ ਬਾਹਰ ਵਗ ਗਈਆਂ, ਉਦੋਂ ਬੱਚੇ ਨੂੰ ਖਵਾਉਣਗੀਆਂ ਨਾ ਆਪ ਖਾ ਲੈਣਗੀਆਂ।
ਹੂੰ।
ਤੇ ਅੱਗੇ ਪੁੱਤ ਪਾਣੀ ਦਾ ਸਾਧਨ ਘੱਟ ਸੀ ਤੇ ਟਿੱਬਿਆਂ ਤੇ ਬੇਰੜੀ ਹੁੰਦੀ, ਛੋਲੇ ਤੇ ਕਣਕ, ਉਹ ਫਿਰ ਥੋੜ੍ਹੇ ਥੋੜ੍ਹੇ ਹੁੰਦੇ ਤੇ ਬੁੜੇ ਕੁੱਟ ਕੇ ਲਿਆਉਂਦੇ, ਕੁੱਟ ਕੇ ਲਿਆ ਕੇ ਤੇ ਉਹ ਤੌੜਿਆਂ 'ਚ ਹੀ ਪੈ ਜਾਂਦੇ ਦਾਣੇ, ਮੱਟੀਆਂ 'ਚ ਪਾ ਲੈਣੇ, ਮੱਟੀਆਂ 'ਚ ਪਾ ਕੇ ਢੱਕ ਲਾਂਦੇ।
ਅੱਛਾ। ਹੂੰ। ਅੱਛਾ। ਅੱਛਾ। ਹੂੰ। ਅੱਛਾ।
ਜਿਹੜੀ ਕੋਈ ਵੱਧ ਹੁੰਦੀ ਉਹ ਮੱਟੀ ਦਾ ਮੂੰਹ ਲਿਪ ਲਾਂਦੇ ਵੀ ਕੋਈ ਵਿੱਚ ਜਾਨਵਰ ਦਾ ਜੀ ਨਾ ਪੈ ਜਾਣ, ਦਵਾਈ ਧਰ ਕੇ।
ਹੂੰ। ਹੂੰ। ਹਾਂ। ਅੱਛਾ।
ਦਵਾਈ ਵੀ ਉਹ ਹੁੰਦੀ ਪੁੱਤ ਫੱਕੇ ਵਾਲੀ ਅੱਗੇ, ਹੁਣ ਤਾਂ ਗੋਲੀਆਂ ਨੇ, ਹਾਂ ਪੁੜੀਆਂ ਨੇ, ਤੇ ਅੱਗੇ ਉਹ ਫੱਕੇ ਵਾਲੀ ਦਵਾਈ ਹੁੰਦੀ, ਵਿੱਚ ਲਬੇੜ ਦਿੰਦੇ, ਜਦੋਂ ਪੀਣਾ ਪਿਆਉਣਾ ਹੁੰਦਾ ਉਹ ਧੋ ਲਾਂਦੇ।
ਅੱਛਾ। ਹਾਂ, ਹੁਣ ਤਾਂ ਬਿਮਾਰੀ ਦਾ ਘਰ ਹੀ ਆ ਹਨਾ। ਹੂੰ। ਅੱਛਾ।
ਤੇ ਉਹ ਬੇਰੜੀ ਸਮਝ ਬਾਜਰਾ ਤੇ ਕਣਕ ਕਣਕ ਰਲਾ ਕੇ ਬੇਸਣੀ ਰੋਟੀ, ਕੋਈ ਪੰਜ ਕਿੱਲੋ ਪੀਹ ਲਾਂਦੀ ਚੱਕੀ ਤੇ, ਕੋਈ ਦੋ ਕਿੱਲੋ ਪੀਹ ਲਾਂਦੀ, ਕਿਸੇ ਤੋਂ ਪੀਹੇ ਹੀ ਨਾ ਜਾਂਦਾ।
ਹੂੰ। ਅੱਛਾ। ਹੂੰ।
ਫੇਰ ਪਤਾ ਕੀ ਕਹਿੰਦੇ, ਜਦੋਂ ਕੋਈ ਦੂਜੀ ਦੇ ਦੂਜੀ ਲੈਣ ਵਗ ਜਾਂਦੀ, ਉਹ ਕਹਿੰਦੀ ਲੈ ਮੈਂ ਤਾਂ ਹੋਰ ਪੀ ਲੂੰਗੀ, ਤੂੰ ਆਹ ਆਪਦੇ ਬੱਚਿਆਂ ਨੂੰ ਕਿਹਨਾਂ ਖਵਾ।
ਹੂੰ। ਦੇਖ ਲਾ ਨਾ, ਕਿੰਨੇ ਲੋਕ ਚੰਗੇ ਸੀ ਹਨਾ।
ਹਾਂ, ਜੇ ਇੱਕ ਇੱਕ ਬੱਚੇ ਦੇ ਇੱਕ ਕੁੜਤਾ ਮੀਕਰ ਹੁੰਦੀ, ਜੇ ਦੂਜੀ ਕਹਿੰਦੀ ਮੇਰੇ ਬੱਚੇ ਦੇ ਮੈਂ ਲੀੜੇ ਧੋਣੇ ਹੈ ਨਹੀਂ, ਲੈ ਤੂੰ ਆਹ ਕੇਰਾਂ ਪਾ ਕੇ ਧੋ।
ਮਿਲ ਜੁਲ ਕੇ ਰਹਿੰਦੇ ਸੀ ਲੋਕ। ਅੱਛਾ। ਦੇਖ ਲੈ ਹਨਾ, ਉਹ ਵੀ ਟਾਈਮ ਸੀ।
ਹਾਂ, ਫੇਰ ਪੁੱਤ ਇਹ ਟਾਈਮ ਸੀ ਸਿਰ ਤੋਂ ਚੁੰਨੀ ਨਾ ਲਾਉਣੀ ਆ। ਜੇ ਸਿਰ ਜਿਹੜੀ ਸਿੱਖ ਦੀ ਧੀ ਹੈ, ਜੱਟ ਦੀ ਧੀ ਹੈ, ਉਹ ਸਿਰ ਤੋਂ ਚੁੰਨੀ ਨਹੀਂ ਲਾਹੂਗੀ।
ਹੂੰ। ਹੂੰ, ਸੱਚ। ਨਹੀਂ ਲੈਣੀ।
ਹੁਣ ਪਤਾ ਕੀ ਹੈ ਤੈਨੂੰ ਪਤਾ? ਹੁਣ ਚੁੰਨੀ ਤਾਂ ਬਾਕ ਮਾਰਨਗੀਆਂ ਚਲਾ ਕੇ ਤੇ ਮਗਰ ਪੂਛੜਾ ਲਮਕਦਾ ਤੇ ਵਾਲ ਅੱਧੇ ਮੂੰਹ 'ਚ ਪੈਂਦੇ ਆ, ਅੱਧੇ ਰੋਟੀ ਟੁੱਕ 'ਚ ਪੈਂਦੇ ਆ।
ਹਾਂ, ਚੁੰਨੀ ਤਾਂ ਹਾਂ ਭਾਰ ਭਾਰ ਲੱਗਦਾ ਚੁੰਨੀ ਦਾ ਤਾਂ। ਹੁਣ ਤਾਂ ਕਹਿੰਦੀ ਚੁੰਨੀ ਦਾ ਬੋਝ ਹੈ।
ਵਾਹ ਜੈ ਇਹ ਧੀਏ, ਅਗਲੀ ਗੱਲ ਤਾਂ ਹੁਣ ਕੋਈ ਨਹੀਂ ਰਹੀ।
ਨਹੀਂ ਰਹੀ, ਹਾਂ।
ਫਿਰ ਜਦੋਂ ਕੋਈ ਸਹੁਰਾ ਆਉਂਦਾ, ਜੇਠ ਆਉਂਦਾ, ਉਹ ਖੰਗੂਰਾ ਮਾਰਦਾ, ਉਹਦੀ ਪੱਲਾ ਕਰਦੀਆਂ।
ਹੂੰ ਹੂੰ। ਕਰਦੀ ਆ।
ਹੁਣ ਕੋਈ ਪੱਲਾ ਕਰਦੀ ਏ? ਉਹ ਜੇਠ ਦੇ ਬਰਾਬਰ ਬਹਿ ਜਾਂਦੀਆਂ ਨੇ, ਸਹੁਰੇ ਦੇ ਬਰਾਬਰ ਬਹਿ ਜਾਂਦੀਆਂ, ਕੋਈ ਸੰਗ ਸ਼ਰਮ ਦੀਆਂ ਗੱਲਾਂ ਹੁੰਦੀਆਂ?
ਨਾ ਭਲਾ ਕੋਈ ਸੰਗ ਸ਼ਰਮ ਨਹੀਂ ਆਉਂਦਾ। ਨਹੀਂ, ਹੈ ਹੀ ਨਹੀਂ।
ਵੱਡੇ ਛੋਟੇ ਦੀ ਨੂੰਹ ਧੀ ਦੀ ਪਰਖ ਪੈਂਦੀ ਹੈ।
ਹੂੰ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਜੇ ਕੋਈ ਰਿਸ਼ਤੇਦਾਰ ਆ ਵੀ ਨੂੰਹ ਹੈ ਕਿ ਧੀ ਹੈ।
ਹਾਂ, ਨਹੀਂ ਪਤਾ ਲੱਗਦਾ।
ਹਾਂ, ਫੇਰ ਧੀਏ ਸਿਰ ਵਾਹੁੰਦੀਆਂ, ਅੰਦਰ ਵਾਹ ਕੇ ਵਾਹੁੰਦੀਆਂ।
ਹੂੰ।
ਅੱਗੇ ਤਾਂ ਇਹ ਟਾਈਮ ਹੁੰਦਾ ਧੀਏ, ਚਾਰ ਵੱਜ ਜਾਂਦੇ, ਬੱਗ ਛੱਡਦੇ, ਗਾਈਆਂ ਬੱਗ 'ਚ ਛੱਡਦੇ। ਉਹ ਬੱਗ ਆਉਂਦਾ ਦੋ ਢਾਈ ਵਜੇ, ਉਦੋਂ ਬੁੜੀਆਂ ਖਿਚੜੀ ਧਰਦੀ, ਕੋਈ ਤਾਂ ਕੋਈ ਦਲੀਆ, ਸਮਝ ਸਾਡੇ ਤਾਂ ਮਿੱਠਾ ਦਲੀਆ ਹੀ ਹੁੰਦਾ, ਮੇਰੀ ਦਾਦੀ ਮਿੱਠਾ ਦਲੀਆ ਬਣਾਉਂਦੀ, ਉਹ ਤੌੜੀ ਲਾ ਲਾਂਦੀ ਜੋ ਤੌੜੀ ਲਾ ਲੈਂਦੀ, ਚਾਹ ਚ ਪਾ ਕੇ ਖਾ ਲੈਂਦੇ।
ਅੱਛਾ। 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 ਹੂੰ।
ਆਥਣੇ ਪਤਾ ਹੈ ਕੀ ਹੁੰਦਾ? ਵਿੱਚ ਲੱਸੀ ਪਾ ਲੈਂਦੇ, ਵਿੱਚ ਮੱਝ ਤੋਂ ਧਾਰਾਂ ਮਰਵਾ ਲੈਂਦੇ, ਜਿਹੜਾ ਚੋਂਦਾ, ਬੁੜੀ ਚੋਂਦੀ ਕਿ ਬੰਦਾ ਚੋਂਦਾ, ਉਹ ਤਿਉੜ ਬਣਾ ਲੈਂਦੇ।
ਹੂੰ। ਅੱਛਾ। ਅੱਛਾ।
ਫੇਰ ਉਹ ਤਿਉੜ ਬਣ ਜਾਂਦੀ। ਪਹਿਲਾਂ ਖਿਚੜੀ ਪਾ ਲਈ, ਰਈਆ ਪਾ ਲਿਆ, ਫੇਰ ਵਿੱਚ ਦੁੱਧ ਚੋ ਲਿਆ, ਆਹ ਲੱਸੀ ਪਾ ਲਈ, ਫੇਰ ਵਿੱਚ ਕੱਚਾ ਦੁੱਧ ਪਾ ਲਿਆ।
ਹੂੰ। ਹੂੰ। ਅੱਛਾ।
ਫੇਰ ਉਹ ਭਰ ਭਰ ਬਾਟੀਆਂ ਜਿੰਨੇ ਨੇ ਖਾਣੀਆਂ ਨੇ, ਦੋ ਕੜਛੀਆਂ, ਤਿੰਨ ਕੜਛੀਆਂ, ਉਹ ਸਾਰੇ ਖਿਚੜੀ ਖਾਂਦੇ ਤਿਉੜ ਬਣਾ ਕੇ।
ਹੂੰ। ਅੱਛਾ।
ਕਹਿੰਦੇ ਆ ਹੁਣ ਨੀ ਕੀ ਤਿਉੜ ਖਾਧੀ ਹੈ ਤੇਰੀ, ਉਹ ਤਿਉੜ ਵੱਜਦੀ, ਉਹ ਤਿਉੜ ਖਾਂਦੇ ਤੇ ਸਾਰੀ ਚੀਜ਼ ਉਹ ਵੰਡ ਕੇ ਖਾਂਦੇ।
ਹੂੰ।
ਐ ਨਹੀਂ ਸੀ ਵੀ ਇੱਕ ਆ ਗਿਆ ਖਾ ਗਿਆ। ਜੇ ਕੋਈ ਤੂੰ ਮੈਂ ਆ ਜਾਂਦਾ, ਘਰਾਂ ਦਾ ਬੱਚਾ ਆ ਜਾਂਦਾ, ਉਹ ਵੀ ਖਾ ਜਾਂਦੇ ਆ ਕੇ।
ਹੂੰ।
ਤੇ ਹੁਣ ਹੁਣ ਪੱਖੋਂ ਹੁਣ ਪੱਖੋਂ ਮੈਂ ਇੰਨੀ ਕੁ ਚੀਜ਼ ਬਣਾਉਣਗੀਆਂ, ਬਸ ਉਹੀ ਖਾ ਲੈਣਗੀਆਂ ਤੇ ਚੱਲ ਬਸ ਮੇਰਾ ਭਾਈ ਵੰਡ ਕੇ ਖਾਂਦੀਆਂ, ਵੰਡ ਕੇ ਹਰੇਕ ਚੀਜ਼ ਵੰਡ ਕੇ।
ਹੂੰ। ਬਾਹਲਾ ਮਾੜਾ ਟਾਈਮ ਆ ਬੇਬੇ ਹੁਣ ਤਾਂ ਨਾ। ਤੁਹਾਨੂੰ ਤਾਂ ਬੇਬੇ ਬਾਹਲਾ ਔਖਾ ਲੱਗਦਾ ਹੋਊ, ਤੁਸੀਂ ਇੰਨੇ ਚੰਗੇ ਸਮੇਂ ਦੇਖਿਆ ਹਨਾ, ਇੰਨਾ ਮਾੜਾ ਸਮਾਂ ਹੁਣ ਚੱਲ ਰਿਹਾ।
ਹੁਣ ਤਾਂ ਧੀਏ ਬਾਹਲਾ ਸਮਾਂ ਮਾੜਾ ਹੈ, ਉਹ ਸਮਾਂ ਤਾਂ ਐ ਵੀ ਜੇ ਫੁੱਲਾਂ ਵਾਂਗੂ ਲੰਘਦਾ ਸੀ।
ਹਾਂ।
ਤੇ ਹੁਣ ਤਾਂ ਜੇ ਕੋਈ ਭੈਣ ਭਾਈ ਆ ਜਾਂਦਾ, ਕਿਸੇ ਦੇ ਬੁੱਢਾ ਠੇਰਾ ਮਰ ਜਾਂਦਾ, ਅੱਗੇ ਮੌਤ ਘੱਟ ਹੁੰਦੀ ਸੀ ਧੀਏ, ਹੁਣ ਮੌਤ ਤਾਂ ਬਾਹਲੀ ਹੈ।
ਹੂੰ। ਹੂੰ। ਹਾਂ।
ਅੱਗੇ ਮੌਤ ਮਾਹੀ ਪਾਲੀ ਮੌਤ ਹੁੰਦੀ, ਪਤਾ ਫਿਰ ਕੀ ਹੁੰਦਾ? ਫਿਰ ਸਾਰਾ ਪਿੰਡ ਆਉਂਦਾ, ਉਹਨਾਂ ਦੀ ਕਣਕ ਹੁੰਦੀ ਉਹ ਇਕੱਠੀ ਕਰਕੇ ਲਿਆਉਂਦੇ, ਜੇ ਨਰਮੇ ਦੀ ਫਸਲ ਹੁੰਦੀ ਨਰਮਾ ਚੁੱਕ ਕੇ ਲਿਆਉਂਦੇ।
ਹੂੰ। ਦੇਖ ਲਓ ਹਨਾ। ਹੂੰ, ਇੰਨਾ ਭਲਾ ਯੁੱਗ ਸੀ।
ਹਾਂ, ਇੰਨਾ ਭਲਾ ਸੀਗਾ। ਅਗਲੇ ਦੇ ਚੁੱਕ ਕੇ ਅੰਦਰ ਪਾ ਕੇ ਜਾਣਾ ਤੇ ਅਗਲੇ ਨੂੰ ਆ ਸਾਰੀਆਂ ਆਂਢ ਗੁਆਂਢ ਦੀਆਂ ਨੇ ਕਹਿਣਾ, ਭਾਈ ਤੁਸੀਂ ਬੈਠ ਕੇ ਰੋਜ਼ ਨਾ ਕਰੋ, ਅਸੀਂ ਤੁਹਾਡੇ ਮੂੰਹ 'ਚ ਕਰਕੇ ਪਾਵਾਂਗੇ।
ਹੂੰ।
ਤੇ ਹੁਣ ਤਾਂ ਮੈਂ ਤੇਰੇ ਰੋਟੀ ਪਕਾਉਣ ਗਈ ਸੀ, ਮੈਂ ਤੈਨੂੰ ਚਾਹ ਕਰਕੇ ਦਿੱਤੀ, ਉਹੀ ਗੱਲ ਦਾ ਉਹਦੀ ਮਿਹਣਾ ਆ ਜਾਂਦਾ ਹੈ ਉਹ।
ਹੂੰ। ਹਾਂ, ਉਹੀ ਗੱਲ ਦੀ ਮਿਹਣਾ ਦੇ ਦਿੰਦੇ ਆ। ਔਖ ਦਾ ਵੀ ਹੁਣ ਤਾਂ ਔਖ ਦਾ ਵੀ ਮਿਹਣਾ ਦੇ ਦਿੰਦਾ ਅਗਲਾ, ਦੁੱਖ ਦਾ ਵੀ।
ਹਾਂ, ਮੈਂ ਆਖਦਾ ਬਈ ਹੁਣ ਤਾਂ ਕਿ ਜੇ ਤੂੰ ਕਰੇਂਗੀ ਮੇਰੇ ਤਾਂ ਮੈਂ ਤੇਰੇ ਕਰੂੰਗੀ, ਨਹੀਂ ਮੈਂ ਕਰਦੀ ਨਹੀਂ।
ਤਾਂ ਮੈਂ ਉਹਨਾਂ ਕੀ ਆਉਂਦਾ ਅਗਲਾ ਹਨਾ, ਜਿੰਨਾ ਕੁ ਵਗ ਜੂਗਾ।
ਹਾਂ ਹਾਂ, ਹੁਣ ਤਾਂ ਇਹ ਵਿਹੜੀਆਂ ਕਰ ਲਈਆਂ।
ਬਿੜੀਆਂ ਕਰ ਲਈਆਂ ਲੋਕਾਂ ਨੇ, ਮਰਗ ਦੀਆਂ ਵੀ ਬਿੜੀਆਂ ਹੋ ਗਈਆਂ।
ਹਾਂ, ਚਾਰ ਚਾਰ ਪੰਜ ਪੰਜ ਦਿਨ ਧੀਏ ਵਿਆਹ ਚੱਲੀ ਜਾਂਦੇ, ਕੋਈ ਵਾਸਤਾ ਨਾ ਅੱਖ ਚ ਪਾਇਆ ਨਾ ਰੜਕਦੇ।
ਹੂੰ।
ਘਰ ਦੇ ਘਿਓ ਦੇ ਲੱਡੂ ਹੁੰਦੇ ਦੇਸੀ ਦੇ, ਭਾਵੇਂ ਸਾਰਾ ਪਿੰਡ ਖਾ ਖਾ ਵਗ ਜਾਂਦਾ।
ਅੱਛਾ।
ਹੁਣ ਥੋੜੇ ਜਿਹੇ ਪਕਾਉਣਗੀਆਂ, ਉਹ ਲੁਕੋ ਲੈਣਗੀਆਂ, ਕਿਸੇ ਨੂੰ ਦੇਤਾ ਕਿਸੇ ਨੂੰ ਨਾ ਦੇਤਾ, ਮਾੜੀ ਨੀਤ ਨਾਲ ਉਹ ਦੋ ਘੰਟਿਆਂ 'ਚ ਵਿਆਹ ਕਰ ਲੈਂਦੇ ਨੇ।
ਹੂੰ। ਹਾਂ, ਦੋ ਘੰਟਿਆਂ 'ਚ ਵਿਆਹ ਕਰ ਲੈਂਦੇ ਆ ਨਾਲੇ।
ਤੇ ਆ ਬਾਜੇ ਢੋਲਕੀਆਂ ਇਹ ਬਥੇਰਾ ਬਚਾਈ ਜਾਣਗੇ, ਡੀਜੇ ਬਥੇਰਾ ਲਾ ਲੈਣਗੇ।
ਹੂੰ। ਬੇਬੇ ਉਦੋਂ ਲੋਕਾਂ ਨੂੰ ਟੈਨਸ਼ਨ ਡਿਪਰੈਸ਼ਨ ਦਾ ਪਤਾ ਹੀ ਨਹੀਂ ਹੋਣਾ ਹਨਾ, ਕਿਉਂਕਿ ਲੋਕ ਗੱਲਾਂ ਲੋਕਾਂ 'ਚ ਵਿਚਰਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀਗੇ।
ਹਾਂ
ਹੁਣ ਜੇ ਵਿਆਹ ਕਰ ਲੈਂਦਾ ਅਗਲਾ, ਉਹ ਵੀ ਪੈਲਸ 'ਚ, ਉੱਥੇ ਉਹ ਕੀ ਆ, ਉਹ ਸਾਊਂਡ ਵੱਜੀ ਜਾਂਦੇ ਆ, ਖੜਕਾ ਦੜਕਾ ਬਸ ਉਹੀ।
ਹਾਂ, ਨਾ ਹੁਣ ਵੱਜੀ। ਹੁਣ ਨਾ ਪੁੱਤ, ਹੁਣ ਅੱਗੇ ਤਾਂ ਨਾ ਅੱਠ ਦਿਨ ਜੰਨ ਆਉਂਦੀ ਬੋਤਿਆਂ ਤੇ ਤੇ ਬੋਤੀਆਂ ਤੇ ਤੇ ਝਾਂਜਰਾਂ ਪਾਈਆਂ ਹੁੰਦੀਆਂ ਤੇ ਬਰਾਤੀਆਂ ਦੇ ਚੂੜੀਆਂ ਪਾਈਆਂ ਹੁੰਦੀਆਂ ਤੇ ਫਰਲੇ ਛੱਡੇ ਹੁੰਦੇ, ਮਾਵੇ ਵਾਲੀਆਂ ਪੱਗਾਂ ਬੰਨੀਆਂ ਹੁੰਦੀਆਂ ਤੇ ਅੱਖ 'ਚ ਪਾਈ ਨਾ ਰੜਕਦੀ ਜੰਨ।
ਅੱਛਾ। ਅੱਛਾ। ਹੂੰ। ਅੱਛਾ। ਹੂੰ, ਦੇਖ ਲੈ ਹਨਾ।
ਹਾਂ, ਗਲੀ ਗਲੀ 'ਚ ਜੰਨ ਫਿਰ ਜਾਂਦੀ ਤੇ ਨਾਲੇ ਐ ਧੀ ਭੈਣ ਦੇ ਪੂਰੇ ਸਾਂਝੇ ਸੀ।
ਦੇਖ ਲੈ ਨਾ ਇੰਨੇ ਦਿਨ ਹਨਾ ਬੇਬੇ, ਅੱਠ ਦਿਨ।
ਅੱਠ ਦਿਨ ਬੋਤਿਆਂ ਦੇ ਉੱਤੇ ਖੌਰੂ ਪੈਂਦਾ।
ਹੁਣ ਤਾਂ ਅੱਠ ਘੰਟੇ ਰੱਖਣੇ ਔਖੇ ਹੋ ਜਾਂਦੇ ਆ।
ਅੱਠ ਘੰਟੇ ਕਿਹੜੇ, ਹੁਣ ਤਾਂ ਅਸੀਂ ਤਾਂ ਲਿਆਉਂਦੇ ਆਨੰਦ ਤੇ ਤੁਸੀਂ ਇੱਥੇ ਗਾਉਣ ਵਜਾਉਣ ਵਜਾ ਲਓ, ਅੱਠ ਨੂੰ ਖਤਮ ਕਹਾਣੀ।
ਹੂੰ। ਹਾਂ। ਹਾਂ।
ਹੱਥਾਂ ਨੂੰ ਕਰ ਲਿਆ ਘਰਾਂ ਦੇ।
ਤਾਂ ਹੀ ਬੰਦੇ ਦਾ ਅੱਗੇ ਵਰਤਦੇ ਸੀ, ਬੰਦੇ ਨਾਲ ਪਤਾ ਲੱਗਦਾ ਸੀ, ਸੁਭਾਅ ਦਾ ਪਤਾ ਲੱਗਦਾ ਸੀ ਵੀ ਕਿਹੋ ਜਿਹੇ ਰਿਸ਼ਤੇਦਾਰ ਨੇ।
ਹਾਂ ਹਾਂ ਹਾਂ, ਕਹੇ ਕੀ ਪਤਾ ਲੱਗਣਾ ਸੀ।
ਹੁਣ ਕੀ ਪਤਾ ਲੱਗਦਾ?
ਹਾਂ, ਕੁਛ ਨਹੀਂ ਮਰਦਾ।
ਕੁਛ ਨੀ ਪਤਾ ਲੱਗਦਾ।
ਹਾਂ, ਤੇ ਲੱਡੂ ਜਲੇਬੀਆਂ ਹੁੰਦੀਆਂ, ਦੂਜੀ ਮਠਿਆਈ ਨਾ ਹੁੰਦੀ, ਪਕੌੜੇ ਤੇ ਪੰਜੀਰੀ ਵਿੱਚ ਰਾਮਾ ਵੀ ਆਪਾਂ ਘਰਾਂ 'ਚ ਵੰਡ ਦਿੰਦੇ, ਇੱਕ ਇੱਕ ਲੱਡੂ ਧਰ ਕੇ, ਇੰਨੇ ਕੁ ਪਕੌੜੇ, ਇੰਨੀ ਕੁ ਪੰਜੀਰੀ।
ਜੇ ਅਗਲਾ ਬੋਲਦਾ ਤਾਂ ਵੀ ਮੁੱਲ ਦਾ ਬੋਲਦਾ ਅਗਲਾ। ਹੂੰ ਹੂੰ।
ਤੇ ਹੁਣ ਡੱਬਾ ਹੋਰ ਲੋ, ਡੱਬਾ, ਡੱਬੇ 'ਚ ਸੱਤ ਭਾਂਤੀ ਚੀਜ਼ ਆ,
ਹੁਣ ਮੈਦੇ ਦੀਆਂ ਸੌ ਚੀਜ਼ਾਂ ਬਣਦੀਆਂ ਨੇ। ਹੂੰ। ਬਿਮਾਰੀ ਹੈ ਬੇਬੇ ਨਿਰੀ ਹੁਣ ਤਾਂ।
ਸੱਤ ਭਾਂਤੀ ਚੀਜ਼ ਆ।
ਪਹਿਲਾਂ ਜੇ ਕੋਈ ਚੀਜ਼ ਸੀ, ਦੇਖੋ ਤੁਸੀਂ ਕਹਿੰਦੇ ਲੱਡੂ ਸੀ, ਉਹ ਬੇਸਣ ਦੇ ਹੁੰਦੇ ਸੀ ਹਨਾ।
ਹਾਂ ਹਾਂ, ਬੇਸਣ ਦੇ ਘਰ ਦੇ ਛੋਲਿਆਂ ਦੇ ਲੱਡੂ, ਘਰੇ ਭਿਉਂਦੇ ਛੋਲੇ, ਪੱਲੀਆਂ ਤੇ ਸੁੱਕਣੇ ਪਾਉਂਦੇ, ਦੋੜਿਆਂ ਤੇ, ਪੱਲੀਆਂ ਨਹੀਂ ਸੀ ਉਦੋਂ ਹੁੰਦੀਆਂ, ਦੋੜਿਆਂ ਤੇ ਸੁੱਕਣੇ ਪਾਉਂਦੇ, ਫਿਰ ਉਹਨੂੰ ਦਲਦੀਆਂ, ਫਿਰ ਨਾ ਗੀਤ ਗਾਉਂਦੀਆਂ, ਨਾ ਉਹਨਾਂ ਚੋਂ ਕਾਲਾ ਚੁਗਦੀਆਂ, ਕਦੀ ਪੀਲੀ ਪੀਲੀ ਦਾਲ ਰੱਖਦੀਆਂ, ਫਿਰ ਚੱਕੀਆਂ ਤੇ ਪੀਹਣੀਆਂ ਸਾਰੇ ਘਰਾਂ ਦੀਆਂ।
ਹਾਂ, ਘਰ ਦੀਆਂ ਚੀਜ਼ਾਂ। ਹੂੰ ਹੂੰ ਹੂੰ। ਅੱਛਾ। ਹੂੰ। ਅੱਛਾ।
ਹੁਣ ਪੀ ਜਾਣ, ਹੁਣ ਤਾਂ ਚੱਕੀ ਤੇ ਚੱਕੀ ਮਾਰ ਕੇ ਬੰਨ ਜਾ ਉੱਡ ਜਾਣ।
ਹੂੰ। ਹਾਂ, ਬਸ ਸ਼ੋਅ ਵਜੋਂ ਲੈ ਆਉਂਦੇ ਨੇ ਹੁਣ ਦੁਬਾਰੇ ਜੇ ਲੱਗ ਗਈ ਸ਼ੋਅ ਵਾਸਤੇ।
ਹਾਂ, ਉੱਡ ਜਾਣ। ਹੁਣ ਤਾਂ ਕਹਿੰਦੇ ਅਸੀਂ ਚੱਕੀਆਂ ਪੀਹੀਏ।
ਹਾਂ, ਨਾ ਨਾ, ਹੁਣ ਤਾਂ ਬੇਬੇ ਚੱਕੀਆਂ ਨਾ।
ਹਾਂ, ਹੁਣ ਨਹੀਂ ਚੱਕੀਆਂ ਪੀਹਣੀਆਂ, ਹੁਣ ਤਾਂ ਦੋ ਬੰਦਿਆਂ ਦੀ ਰੋਟੀ ਨਹੀਂ ਪਕਾ ਸਕਦੀਆਂ।
ਪਕਾਉਣੀ ਔਖੀ ਹੋ ਜਾਂਦੀ ਹੈ, ਹਾਂ, ਉਹ ਵੀ ਗੈਸ ਤੇ।
ਹਾਂ, ਦੋ ਬੰਦਿਆਂ ਦੀ ਰੋਟੀ, ਉਹ ਵੀ ਗੈਸ ਤੇ।
ਗੈਸ ਤੇ ਵੀ ਔਖੀ ਆ ਹੁਣ ਤਾਂ।
ਹਾਂ, ਤੇ ਅੱਗੇ ਅਸੀਂ ਗੋਹਿਆਂ ਨਾਲ ਰੋਟੀਆਂ ਪਕਾਉਂਦੀਆਂ ਬੁੜੀਆਂ, ਗੋਹਿਆਂ ਨਾਲ ਸਾ- ਖੀਰ ਰਿੱਝਦੀ ਹਾਰੇ 'ਚ।
ਹੂੰ।
ਹੁਣ ਕਿਸੇ ਦੀ ਖੀਰ ਹਾਰੇ 'ਚ ਰਿੱਝਦੀ ਹੈ?
ਨਹੀਂ ਜੀ।
ਹੈਂ, ਅੱਗੇ ਤਾਂ ਖੀਰੇ ਹਾਰੇ 'ਚ ਰਿੱਝਦੀ।
ਤਾਂ ਹੀ ਤਾਂ। ਹਾਂ।
ਹਾਂ, ਨਾਲੇ ਗੀਤ ਗਾਉਂਦੀਆਂ ਫਿਰਦੀਆਂ ਰਹਿੰਦੀਆਂ, ਤਾਂ ਵੀ ਹਾਰੇ ਰਹਿੰਦੀ ਖੀਰ ਤੇ ਚੁੱਲ੍ਹੇ ਪਕਾਵਾਂ ਰੋਟੀਆਂ, ਅੰਬਰ ਦੇ ਤਾਰੇ ਗਿਣਦਿਆਂ ਤੇ ਧਰਤੀ ਦਾ ਵਿਚਾਲਾ।
ਹੂੰ ਹੂੰ ਹੂੰ। ਸਹੀ ਗੱਲ ਹੈ। ਹੂੰ ਹੂੰ ਹੂੰ।
ਹੁਣ ਕੋਈ ਕਹਿੰਦੀ ਹੈ?
ਨਹੀਂ, ਪਤਾ ਹੀ ਨਹੀਂ ਕਿਸੇ ਨੂੰ, ਸਾਡੇ ਵਰਗਿਆਂ ਨੂੰ ਤਾਂ ਕੁਛ ਨਹੀਂ ਪਤਾ।
ਹੁਣ ਪਤਾ ਹੀ ਸਾਨੂੰ ਤਾਂ ਸਾਰਾ ਦਿਨ ਕੰਨ ਨਾਲ ਮੋਬਾਇਲ, ਕੰਨ ਨਾਲ ਮੋਬਾਇਲ, ਕੰਨ ਨਾਲ ਮੋਬਾਇਲ, ਇਹ ਚੱਲਦਾ ਸਾਰਾ ਦਿਨ।
ਹਾਂ ਹਾਂ, ਮੋਬਾਇਲ ਨੀ ਪਾਗਲ ਕਰ ਰੱਖਿਆ।
ਹਾਂ, ਮੋਬਾਇਲ ਨੇ ਪਾਗਲ ਕਰ ਰੱਖੀ ਹੈ। ਤੇ ਹੁਣ ਬਾਲੇ ਸੀ ਚੰਗੇ ਸੀ, ਹੁਣ ਉਹ ਵੇਲਾ ਤਾਂ ਆਉਂਦਾ ਨਹੀਂ।
ਬਾਹਲੇ ਟਾਈਮ ਚੰਗੇ ਸੀ ਬੇਬੇ ਸੋਡੇ ਵੇਲੇ ਤਾਂ। ਤਾਂ ਹੀ ਬੇਬੇ ਤੁਸੀਂ ਕਦੇ ਕਦੇ ਤੁਹਾਨੂੰ ਆਹ ਗੱਲਾਂ ਚ ਆਹ ਹੁਣ ਵਾਲੇ ਕੰਮ ਪਸੰਦ ਨਹੀਂ ਲੱਗਦੇ ਹਨਾ।
ਹੁਣ ਕੰਮ ਪਸੰਦ ਕਿੱਥੇ?
ਇੱਕ ਸਾਥ ਤੁਸੀਂ ਉਹ ਮਜਬੂਰ ਹੋ।
ਹੁਣ ਨੂੰਹਾਂ ਤਾਂ ਪਈਆਂ ਨੇ ਤੇ ਸੱਸਾਂ ਕੰਮ ਕਰਦੀਆਂ ਨੇ ਹੁਣ ਵਾਲੇ ਯੁੱਗ 'ਚ।
ਇੱਕ ਬਸ। ਹਾਂ,
ਹੁਣ ਸੱਸ ਪਈ ਝਾਕੀ ਜਾਊ, ਜਦੋਂ ਕੋਲੇ ਆ ਜਾ ਉਦੋਂ ਸੱਸ ਮੂੰਹ ਢੱਕ ਮੂੰਹ ਮੂੰਹ ਢੱਕ ਲੈਂਦੀ, ਮੇਰੀ ਸੱਸ ਆ ਗਈ।
ਤੁਹਾਡਾ ਫਿਰ ਕਰਿਆ ਸ਼ੁਰੂ ਤੋਂ ਹੀ।
ਤੇ ਫਿਰ ਨੂੰਹ ਤਾਂ ਕੰਮ, ਸੱਸ ਤਾਂ ਕੰਮ ਕਰਦੀ ਹੈ, ਨੂੰਹ ਪਈ ਝਾਕਦੀ ਹੈ।
ਹੂੰ ਹੂੰ
ਜੇ ਜੋ ਸੱਸ ਕੰਮ ਕਰ ਲੈਂਦੀ ਹੈ, ਨੂੰਹ ਜਾਂ ਟੈਲੀਵਿਜ਼ਨ ਲਾ ਲੂ ਜਾਂ ਮੋਬਾਈਲ ਦੇਖ ਲੂ।
ਹੂੰ।
ਹੁਣ ਆ ਹੈ ਬਸ ਰਹੀ ਹੈ ਇਹ ਧੀਏ ਹੁਣ।
ਹੁਣ ਤਾਂ ਬਾਹਲਾ ਮਾੜਾ ਟਾਈਮ। ਉਹ ਬੇਬੇ ਤੁਸੀਂ ਤੁਹਾਨੂੰ ਜਿਹੜਾ ਪਿਛਲਾ ਯੁੱਗ ਇੰਨਾ ਵਧੀਆ ਤੁਸੀਂ ਦੇਖਿਆ, ਹੁਣ ਕਿਵੇਂ ਕੱਟੀ ਜਾਂਦੇ ਸਾਡੇ ਵਰਗਿਆਂ ਨਾਲ ਹਨਾ।
ਫਿਰ ਉਹ ਦਿਨ ਜਿਹੜੇ ਬਦਲਦੇ ਆ ਕੋਈ, ਫਿਰ ਉਹ ਉਹੀ ਗੱਲ ਆ ਹੈ।
ਹਾਂ ਹਾਂ।
ਅੱਗੇ ਤਾਂ ਸੰਗ ਵੀ ਛੋਟੇ ਵੱਡੇ ਦੀ ਸ਼ਰਮ ਹੁੰਦੀ ਅਸੀਂ।
ਅਸੀਂ ਤਾਂ ਮਾੜੀ ਜੀ ਹੁਣ ਆ ਗੱਲ ਵੀ ਨਹੀਂ ਝੱਲਦੇ, ਜੇ ਮਾੜਾ ਜਿਹਾ ਐਂ ਕਹਿ ਤਾ ਤੁਸੀਂ ਵੀ ਤੁਸੀਂ ਤਾਂ ਇੰਨਾ ਸੰਘਰਸ਼ ਕਰਿਆ ਜ਼ਿੰਦਗੀ ਨਾਲ ਹਨਾ, ਤੇ ਵੀ ਅਸੀਂ ਤਾਂ ਉਹ ਵੀ ਨਹੀਂ ਝੱਲਦੇ ਕਿ ਕਹਿ ਦਿੰਦੇ ਆ ਵੀ ਇਹ ਕਿਵੇਂ ਕਹਿ ਤਾ।
ਹਾਂ, ਅਸੀਂ ਸੱਸ ਦੀ ਤੇ ਸਹੁਰੇ ਦੀ ਤੇ ਜੇਠ ਦੀ, ਇਹ ਤਿੰਨ ਚੀਜ਼ਾਂ ਮੇਨ ਨੇ।
ਹੂੰ
ਜੇਠ ਨੂੰ ਦੇਖ ਕੇ ਪੱਲਾ ਕਰਨਾ ਵੀ ਨੀਵੀਂ ਪਾ ਲੈਣੀ।
ਹੂੰ ਹੂੰ ਹੂੰ।
ਜੇਠ ਵੀ ਸਹੁਰੇ ਬਰੋਬਰ ਹੀ ਹੁੰਦਾ ਜੇ ਕੋਈ ਮੰਨੇ, ਜੇ ਕੋਈ ਨਾ ਮੰਨੇ ਫੇਰ ਸਹੀ ਹੈ।
ਸਹੀ ਗੱਲ ਮੰਨੇ, ਹਾਂ। ਹਾਂ
ਰੱਬ ਵਰਗਾ ਹੁੰਦਾ ਜੇਠ ਵੀ।
ਹਾਂ।
ਹਾਂ, ਸੱਸ ਸਹੁਰੇ ਨੂੰ ਤਾਂ ਹੋਣਾ ਹੀ ਹੋਣਾ, ਜੇਠ ਵੀ ਬਰੋਬਰ ਹੈ ਸਹੁਰੇ ਤੇ ਸੱਸ ਦੇ, ਵੱਡਾ ਛੋਟਾ ਹੁੰਦਾ ਧੀਏ।
ਹੂੰ ਹੂੰ। ਬਾਹਲਾ ਮਾੜਾ ਟਾਈਮ ਆ ਹੁਣ ਤਾਂ ਬੇਬੇ ਫਿਰ ਇਸ ਹਿਸਾਬ ਨਾਲ ਨਾ ਬੇਬੇ ਉਹ ਉਹ ਯੁੱਗ ਤਾਂ ਬਾਹਲਾ ਚੰਗਾ ਸੀ ਹਨਾ।
ਤੇ ਹੁਣ ਨਹੀਂ ਫਰਕ ਪਾਉਂਦਾ ਕੋਈ। ਹਾਂ, ਉਹ ਯੁੱਗ ਵਰਗਾ ਯੁੱਗ ਨਹੀਂ ਆ ਸਕਦਾ ਧੀਏ।
ਹਾਂ, ਹੁਣ ਤਾਂ ਨਹੀਂ ਆਉਂਦਾ ਬੇਬੇ ਹਨਾ, ਮੁਸ਼ਕਿਲ ਆ।
ਨਾ ਨਾ, ਹੁਣ ਤਾਂ ਜੇ ਬੁੜੀ ਇੱਕ ਵਾਰੀ ਟੱਪਾ ਬੋਲੂ ਤਾਂ ਮੂਹਰੇ ਦਸ ਸੁਣਾਉਂਦੀਆਂ ਨੇ, ਦਸ ਸੁਣਾਉਂਦੀਆਂ ਨੇ, ਤੂੰ ਮੈਨੂੰ ਕੌਣ ਰੱਖਣ ਵਾਲੀ ਐ।
ਸੁਣਾਉਂਦੇ ਆ, ਹਾਂ।
ਬੁੜੀ ਮੂਹਰੇ ਭਾਂਡਿਆਂ ਦਾ ਢੇਰ ਲਾ ਲੈਂਦੀਆਂ, ਬੁੜੀ ਮੂਹਰੇ ਕੱਪੜਿਆਂ ਦਾ ਢੇਰ ਲਾ ਲੈਂਦੀਆਂ ਨੇ। ਆਪ ਪਤਾ ਮੋਬਾਇਲ ਲਾ ਲਿਆ ਕੰਨ ਨਾਲ, ਕਿਹਦਾ ਫੋਨ ਹੈ?
ਹੂੰ।
ਮੇਰੇ ਪੇਕਿਆਂ ਦਾ।
ਹੂੰ।
ਹਾਂ,
ਬਾਹਲੀ ਵਧੀਆ ਜ਼ਿੰਦਗੀ ਸੀ ਤੁਹਾਡੀ ਤਾਂ। ਕੱਚੇ ਘਰ ਹੁੰਦੇ ਸੀ ਹਨਾ, ਤੇ ਲੋਕ ਦਿਲਾਂ ਦੇ ਬਹੁਤ ਸੱਚੇ ਸੀਗੇ। ਹੁਣ ਘਰ ਤਾਂ ਸਾਡੇ ਵਰਗਿਆਂ ਦੇ ਪੱਕੇ ਹੋ ਗਏ ਤੇ ਮਨ ਬੇਈਮਾਨ ਨੇ ਹਨਾ।
ਇਹ ਠੀਕ ਹੈ ਧੀਏ ਗੱਲ, ਇਹ ਠੀਕ ਹੈ।
ਹਾਂ, ਤੇ ਵੀ ਹੁਣ ਨਾ ਕੋਈ ਕਿਸੇ ਨੂੰ ਦੇਖ ਕੇ ਰਾਜੀ ਨਹੀਂ। ਆਪਣੇ ਗਵਾਂਢੀ ਨੇ ਇੱਧਰਲੇ ਲਾ ਲਓ ਤੁਸੀਂ, ਉਹੀ ਦੇਖ ਦੇਖ ਹੀ ਮੱਚੀ ਜਾਂਦੇ ਨੇ, ਪਤਾ ਨਹੀਂ ਕੀ ਹੈ।
ਹੂੰ, ਵੀ ਬਸ ਮੈਂ ਸੀ ਸੀ ਹੋਈਏ।
ਹਾਂ, ਵੀ ਅਸੀਂ ਹੋਈਏ। ਹੁਣ ਇਹੋ ਜਿਹਾ ਟਾਈਮ ਹੈਗਾ।
ਹਾਂ, ਹੁਣ
ਨਾਲੇ ਬੇਬੇ ਖਾਣਾ ਵੀ ਆਪੋ ਆਪਦਾ ਹੈਗਾ। ਪਹਿਲਾਂ ਤੁਹਾਡੇ ਵੇਲੇ ਤਾਂ ਤੁਸੀਂ ਵੰਡ ਕੇ ਖਾਂਦੇ ਸੀਗੇ, ਦਸ ਦਸ ਘਰ ਇਕੱਠੇ ਰੋਟੀ ਬਣਾ ਲੈਂਦੇ, ਤੁਸੀਂ ਕਹਿੰਦੇ ਵੀ ਇੱਕ ਤੰਦੂਰ ਹੁੰਦਾ ਸੀਗਾ, ਵੀ ਲੈਣ ਪਾਰ ਤੇ ਮੰਜੇ ਡਾਹ ਲੈਂਦੇ ਨੇ।
ਹੂੰ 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 ਹਾਂ
ਹੁਣ ਤਾਂ ਤਿੰਨ ਦੋ ਤਿੰਨ ਜਈਆਂ ਤੋਂ ਘਰ 'ਚ ਬੰਦੇ ਨਹੀਂ ਹੈਗੇ ਹਨਾ, ਤੇ ਤਿੰਨ ਚਾਰ ਮੈਂਬਰ ਆਂਗੇ, ਉਹਨਾਂ ਦੇ ਵੀ ਮੂੰਹ ਅੱਡੋ ਅੱਡੀ ਨੇ।
ਹੂੰ ਨਾ ਨਾ ਹੈ ਨਹੀਂ। ਹਾਂ, ਅੱਡੋ ਅੱਡੀ।
ਕਿ ਆਂਢ ਗੁਆਂਢ ਦਾ ਇਹ ਮਾਹੌਲ ਹੈਗਾ, ਆਂਢ ਗੁਆਂਢ ਵਾਲੇ ਕਹਿੰਦੇ ਨੇ ਵੀ ਅਸੀਂ ਹੋਈਏ ਵੀ ਗੁਆਂਢ ਤਾਂ ਹੋਵੇ ਨਾ।
ਹਾਂ,
ਪਤਾ ਨਹੀਂ ਕਿਉਂ ਮੱਚੀ ਜਾਂਦੇ ਆ, ਕੀ ਤਕਲੀਫ ਹੈ, ਖਾਣਾ ਆਪੋ ਆਪਦਾ।
ਖਾਣਾ ਆਪੋ ਆਪਦਾ।
ਹੂੰ, ਹੁਣ ਤਾਂ ਬਾਹਲਾ ਬੁਰਾ ਹਾਲ ਹੈ।
ਅੱਗੇ ਕੱਚੇ ਘਰ ਹੁੰਦੇ ਧੀਏ, ਘਾਣ ਕਰਦੇ ਇਕੱਠੇ ਹੋ ਕੇ ਮੁੰਡੇ, ਉਹ ਵੀ ਮੁੰਡੇ ਹੀ ਸੀ, ਮਾਵਾਂ ਦੇ ਪੁੱਤ ਸੀ।
ਹੂੰ ਹੂੰ। ਹਾਂ, ਪੁੱਤ ਸੀ, ਆਖੇ ਲੱਗਦੇ ਸੀ ਨਾ ਫਿਰ।
ਉਹਨਾਂ ਨੇ ਮੜਾਸੇ ਮਾਰੇ ਹੁੰਦੇ, ਸਿਰ ਤੇ ਬੱਠਲ ਚੱਕੇ ਹੁੰਦੇ, ਟੋਕਰੇ, ਮਿੱਟੀ ਛੱਪੜ ਚੋਂ ਪੱਟਦੇ, ਪੱਟ ਕੇ ਘਰੇ ਢੇਰ ਲਾਉਂਦੇ, ਫੇਰ ਉਹ 'ਚ ਦੋ ਚਾਰ ਪਾਣੀ ਪਾਉਂਦੇ, ਦੋ ਚਾਰ ਕਈਆਂ ਨਾਲ ਮੱਧਦੇ, ਫੇਰ ਉਹਨੂੰ ਅੱਠ ਦਿਨ ਬਾੜ ਦਿੰਦੇ, ਅੱਠ ਦਿਨ ਦੇ ਕੇ ਬਾੜ ਫੇਰ ਇਕੱਠੀਆਂ ਹੋ ਕੇ ਮਿੱਟੀ ਲਾਉਂਦੀਆਂ।
ਹੂੰ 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 ਹੂੰ
ਹੁਣ ਲਾ ਲੈਣਗੀਆਂ?
ਹੂੰ।
ਹੁਣ ਉੱਥੇ ਥੋਬੋ ਥੋਬੀ ਹੋ ਜਾਣਾ।
ਨਾ। ਹਾਂ, ਸਹੀ ਗੱਲ ਹੈ।
ਹੁਣ ਮਿੱਟੀ ਲਾਉਂਦੀਆਂ।
ਨਾ ਹੀ ਕੋਈ ਮੱਦੇ, ਕੋਈ ਨੀ ਆਖੇ ਲੱਗਦਾ।
ਹਾਂ, ਹੁਣ ਤਾਂ ਮਿੰਟ 'ਚ ਜਲੂਸ ਕੋਠੇ ਤੇ ਹੀ ਨਿਕਲ ਜੇ, ਥੱਲੇ ਆਊ ਨਿਕਲਦਾ ਨਾ।
ਹੂੰ, ਹੁਣ ਨੀ ਮਿੱਟੀ ਮੁੱਟੀ ਕੋਈ ਉਹ ਕਰਦਾ।
ਉਹ ਵੇਲਾ ਉਹਦੀ ਸੀ। ਤੇ ਦੇ ਕੱਚਾ ਤੇ ਪੋਚਾ ਫੇਰਦੇ, ਕੰਧਾਂ ਲਿਪਦੇ, ਤੇ ਜਦੋਂ ਅੰਦਰ ਮੰਜਾ ਡਾਹ ਲੈਂਦੇ, ਕੀ ਸੋਹਣੀ ਮਿੱਟੀ ਦੀ ਵਾਸ਼ਨਾ ਆਉਂਦੀ।
ਹੂੰ, ਕੀ ਸੋਹਣਾ ਹੋਇਆ। ਹੂੰ, ਜੇ ਆਪਾਂ ਹੁਣ ਚੁੱਲ੍ਹੇ ਤੇ ਮਿੱਟੀ ਲਾ ਦਿੰਦੇ ਕਿੰਨਾ ਸੋਹਣਾ ਹੁੰਦਾ।
ਹਾਂ, ਕਿੰਨਾ ਹੁਣ ਤਾਂ ਚੁੱਲ੍ਹਾ ਵੀ ਪੱਕਾ ਲੱਗ ਗਏ, ਟਾਇਰਾਂ ਵਾਲਾ ਧੀਏ, ਉੱਥੇ ਰੋੜ ਲਾ, ਉੱਥੇ ਰੋੜ ਲਾ।
ਹਾਂ ਹਾਂ, ਬਸ ਸਾਰਾ ਕੁਛ ਹੀ ਖਤਮ ਹੋ ਗਿਆ।
ਹਾਂ, ਤਾਂ ਜਲੂਸ ਖਾਨਾ ਹੈ, ਜਲੂਸ ਖਾਨਾ।
ਹੌਲੀ ਹੌਲੀ ਚੁੱਲ੍ਹਾ ਵੀ ਖਤਮ ਕਰਤਾ ਲੋਕਾਂ ਨੇ, ਉਹ ਵੀ ਪੱਕੇ ਖਾਣੇ।
ਹਾਂ, ਚੁੱਲ੍ਹਾ ਵੀ ਖਤਮ ਕਰਤਾ। ਤੇ ਰੋਟੀ ਪਕਾਉਂਦੀਆਂ, ਰੋਟੀ ਪਕਾ ਕੇ ਝਾੜੂ ਨਾ ਲਾਉਂਦੀਆਂ।
ਅੱਛਾ।
ਵੀ ਉਹ ਕਿਵੇਂ ਨਾ ਲਾਉਂਦੀਆਂ, ਉਹ ਬੁੜਿਆਂ ਦੀ ਆਖਤ ਸੀ ਵੀ ਕੋਈ ਚਿੜੀ, ਕੋਈ ਜਨੌਰ, ਕੋਈ ਕੀੜੀ, ਉਹ ਜਿਹੜਾ ਆਪਾਂ ਰੋਟੀ ਪਕਾਉਣ ਵੇਲੇ ਸੁਸੜ ਡਿੱਗਦਾ ਆਪਾਂ ਤੋਂ ਥੱਪਦਿਆਂ ਤੋਂ, ਉਹ ਮੂੰਹ 'ਚ ਪਊਗਾ।
ਹੂੰ ਹੂੰ ਹੂੰ। ਮੂੰਹ ਚ ਪਊਗਾ ਹਨਾ।
ਉੱਥੇ ਸਭ ਕੁਛ ਹੈ ਜਿੱਥੇ ਰੋਟੀ ਪਕਾ ਕੇ ਝਾੜੂ ਨਹੀਂ ਲਾਉਂਦੇ।
ਹਾਂ, ਸਹੀ ਗੱਲ ਹੈ। ਹਾਂ, ਸਿਆਣੇ ਬਜ਼ੁਰਗਾਂ ਦੀਆਂ ਫਿਰ ਉਹੀ ਗੱਲਾਂ ਹਨਾ, ਸਿਆਣੀਆਂ।
ਹਾਂ, ਕਿਉਂ ਉਹ ਕਿੰਨੇ ਜਾਨਵਰਾਂ ਦੇ ਮੂੰਹ 'ਚ ਪਊ, ਕਿੰਨੇ ਜਾਨਵਰਾਂ ਦੇ।
ਹੂੰ, ਪੈਂਦਾ।
ਅੱਗੇ ਬੁੜੀਆਂ ਪਤਾ ਸੀ ਮੇਰੇ ਵਰਗੀ ਨੂੰ ਰੋਟੀ ਦਿੰਦੀਆਂ, ਖਾ ਲੈਂਦੀਆਂ, ਉਹਦੇ ਵਿੱਚੋਂ ਇੰਨੀ ਰੋਟੀ ਰੱਖ ਲੈਂਦੀ, ਉਹ ਚਿੜੀਆਂ ਨੂੰ ਐ ਪਾਈਆਂ ਨੇ।
ਹੂੰ ਹੂੰ।
ਹੁਣ ਤਾਂ ਨਾ ਇਹਦੇ ਬੁੜੀ ਤੇ ਡੰਡਾ ਖੜਕ ਜੇ, ਨਾ ਚਿੜੀਆਂ ਤੇ ਖੜਕ ਜੇ।
ਹਾਂ, ਸਹੀ ਗੱਲ ਹੈ। ਹੁਣ ਤਾਂ ਕਹਿੰਦੇ ਗੰਦ ਪਾਤਾ ਇੱਥੇ।
ਹਾਂ, ਹੁਣ ਤਾਂ ਗੰਦ ਪਾਤਾ ਉਹ ਮਿੰਟ 'ਚ ਹੀ ਬੁੜੀ ਨੂੰ ਵੀ ਟਪਾ ਦੇਣ ਹੁਣ ਤਾਂ ਵੀ ਚਿੜੀਆਂ ਨੂੰ ਰੋਟੀ ਪਾਉਣੀ ਹੈ।
ਬੇਬੇ ਹੁਣ ਫਿਰ ਉਹੀ ਗੱਲ ਹੈਗੀ, ਜੇ ਉਦੋਂ ਸਮੇਂ ਚੰਗੇ, ਲੋਕ ਚੰਗੇ ਸੀ, ਸਮਾਂ ਵੀ ਚੰਗਾ ਸੀ ਹਨਾ।
ਹਾਂ, ਹੁਣ ਐਡਾ ਘਟ ਗਈ ਦਾ ਵੇਲਾ ਆ ਗਿਆ ਧੀਏ, ਜਿੱਥੇ ਦੋ ਬੁੜੀਆਂ ਨੇ ਉੱਥੇ ਚੁਗਲੀਆਂ, ਗੀਤ ਗਾਉਂਦੀਆਂ, ਬੋਲੀਆਂ ਪਾਉਂਦੀਆਂ, ਪਿੱਪਲਾਂ ਥੱਲੇ ਪੀਂਘ ਪਾਉਂਦੀਆਂ।
ਹੁਣ ਲੋਕ ਬੇਈਮਾਨ ਨੇ ਜਿਹੜੇ। ਹਾਂ ਹਾਂ, ਬਸ। ਹਾਂ ਹਾਂ।
ਹੁਣ ਉਹ ਜਿਹਾ ਤਾਂ ਸਾਰਾ ਕੁਝ ਚੱਕਤਾ।
ਨਾ ਨਾ, ਹੁਣ ਤਾਂ ਹਾਂ।
ਹਾਂ, ਹੁਣ ਜਾਂ ਤਾਂ ਛੂਟਾਂ ਦੀਆਂ ਗੱਲਾਂ ਰਹਿ ਗਈਆਂ। ਆਹ ਛੂਟ ਕੁੜੇ ਤੇਰੇ ਵਧੀਆ, ਕੁੜੇ ਟੂਬ ਤਾਂ ਕਹੀ ਜੀ ਲੈਂਦੇ, ਤੇਰਾ ਮੂੰਹ ਸਾਫ਼ ਹੈ, ਕੁੜੇ ਤੇਰੇ ਫੁੰਸੀਆਂ ਨੇ।
ਹੂੰ, ਬਸ ਆਹ ਕੁਛ ਹੈ।
ਉਹ ਅੱਗੇ ਪੁੱਤ ਦੁੱਧ ਵਧਾਉਂਦੀਆਂ, ਮਲਾਈ ਦੁੱਧ ਵਧਾ ਕੇ ਐ ਲਾ ਲੈ।
ਹੂੰ ਹੂੰ।
ਲੈ ਨੀ ਮੈਂ ਪਰਮਜੀਤ ਗੁਆਂਢੀਆਂ ਦੇ ਜਾਇਆ ਮਾੜਾ ਜਾਉ, ਮੇਰੇ ਪਿੰਡ ਦੀਆਂ ਨੇ ਵਿਚਾਰੀਆਂ।
ਜਾਇਆ ਬੇਬੇ।
ਹੋਰ ਕੋਈ ਉਹਨਾਂ ਨਾਲ ਚਾਰ ਗੱਲਾਂ ਕਰਿਆ ਮੈਂ।
ਜਾਇਆ।
ਪਰ ਆਪਦੇ ਗੰਢੇ ਕਿਉਂ ਖਰਚ ਕਰਨੇ ਹੈਗੇ? ਇੰਨੇ ਗੰਢੇ ਮਹਿੰਗੇ ਮਹਿੰਗੇ ਵਾਲੇ ਗੰਢੇ। ਇੱਕ ਹੁਣ ਸਾਉਣ ਮੂਹਰੇ ਮੀਂਹ ਦਾ ਟਾਈਮ ਆ ਗਿਆ। ਉਹਨਾਂ ਦੇ ਇੰਨੇ ਗੰਢੇ ਘਰੇ ਬੀਜੇ ਸੀਗੇ, ਵਾਧੂ ਪਏ ਨੇਗੇ। ਪੰਜ ਸੱਤ ਮੰਗ ਲਿਆਉਣੀ, ਆਖੂ ਮੈਂ ਮੈਗੀ ਬਣਾਉਣੀ ਹੈਗੀ, ਹੁਣ ਤਾਂ ਕਿੱਥੇ ਦਊਗੀ। ਕਿਵੇਂ ਆ ਬਾਈ ਪਰਮਜੀਤ?
ਠੀਕ ਆ ਬਾਈ, ਕਿੱਧਰ ਫਿਰਦੀ ਆਂ ਦੁਪਹਿਰੇ ਦੁਪਹਿਰੇ?
ਬਸ ਆਈ ਆਈ ਸੀ ਮੈਂ, ਨਿਬੇੜ ਲਿਆ ਕੰਮ?
ਹਾਂ, ਕੰਮ ਹੁਣੀ ਨਿਬੇੜ ਕੇ ਹਟਿਆ।
ਬੇਬੇ ਕਿੱਧਰ ਗਈ?
ਬੇਬੇ ਇੱਧਰ ਵਗ ਗਈ ਕਿਸੇ ਦੇ।
ਗਰਮੀ ਕਿੰਨੀ ਕਰੀ ਬੈਠਾ ਰੱਬ ਹਨਾ, ਬਾਹਲੀ ਧੁੱਪ ਆ ਅੱਜ ਤਾਂ।
ਹੋਰ ਅੱਗ ਲਾ ਰੱਖੀ ਐ, ਬਾਹਲੀ ਜ਼ਿਆਦਾ ਕਰਨੀ ਐ। ਮੈਂ ਵੀ ਹੁਣ ਮੈਂ ਦਸ ਮਿੰਟ ਰੈਸਟ ਕਰਦੀ ਆ। ਪਹਿਲਾਂ ਅਸੀਂ ਗੱਲਾਂ ਜਿਹੀਆਂ ਕਰੀਆਂ ਮੈਂ ਤੇ ਬੇਬੇ, ਬਸ ਐਂ ਲੰਘ ਗਿਆ ਟਾਈਮ ਜਾ।
ਅੱਛਾ ਚਲ ਐ ਤਾਂ ਵਧੀਆ ਹਨਾ, ਤੁਸੀਂ ਦੋਨੇ ਜਣੀਆਂ ਗੱਲਾਂ ਲੱਗੇ ਰਹਿੰਦੇ ਹੋ, ਇੱਧਰ ਮੈਂ ਤਾਂ ਇਕੱਲੀ ਰਹਿ ਜਾਂਦੀ ਹੈਗੀ।
ਹਾਂ।
ਬੇਬੇ ਤਾਂ ਹੈਗੀ ਆ ਤੇਰੇ ਕੋਲ ਗੱਲਾਂ ਮਾਰਨ ਨੂੰ, ਮੇਰੇ ਤਾਂ ਕੋਈ ਨਹੀਂ ਹੈਗਾ।
ਹਾਂ, ਕਰ ਲਈ ਕੰਮ?
ਇਕੱਲਾ ਕੰਮ ਕਰਿਆ ਹੀ ਸੀ ਮੈਂ।
ਅੱਛਾ,
ਹੂੰ ਮੈਂ ਤਾਂ ਇੱਕ ਚੀਜ਼ ਲੈਣ ਆਈ ਸੀ, ਜੇ ਦੇਵਾਂਗੀ ਤਾਂ।
ਜੇ ਦੇਣ ਵਾਲੀ ਹੋਈ ਦੇ ਦਾਂਗੇ ਚੀਜ਼।
ਹਾਂ, ਮੈਂ ਤਾਂ ਗੰਢੇ ਲੈਣ ਆਈ ਸੀ ਚਾਰ ਕੁ,
ਚੱਲ ਲੈ ਜਾ ਕੋਈ ਨੀ। ਕੀ ਬਣਾਉਣੇ ਹੁਣ ਗੰਢਿਆਂ ਦੁਪਹਿਰੇ?
ਚਟਨੀ ਬਣਾਉਣੀ ਹੈ ਦੁਪਹਿਰੇ।
ਅੱਛਾ, ਠੀਕ ਹੈ, ਲੈ ਜਾ।
ਹੂੰ
ਚਾਹ ਬਣਾਈਏ?
ਤਿੰਨ ਵੱਜਣ ਵਾਲੇ ਆ। ਹਾਂ ਬਸ ਰੋਟੀ ਬਣਾਉਣੀ ਹੈ ਖੇਤ ਭੇਜ ਦਾਂਗੇ। ਮੈਂ ਕਿਹਾ ਗੰਢੇ ਕੱਟਣੇ, ਚਟਨੀ ਜੀ ਬਣਾ ਕੇ ਭੇਜ ਦਿੰਨੇ ਕਿਰਾ।
ਅੱਛਾ ਅੱਛਾ। ਹੂੰ, ਦਾ ਝੋਨਾ ਲਾਉਣ ਲੱਗ ਰਹੇ ਨੇ ਤੁਹਾਡੇ?
ਲਾਗੇ।
ਸਾਡੇ ਤਾਂ ਨਿਬੜ ਗਿਆ ਝੋਨੇ ਝੋਨੇ ਦਾ ਤਾਂ।
ਸਾਡਾ ਫਿਰ ਥੋੜਾ ਹੀ ਸੀਗਾ, ਉਹ ਦੋ ਤਿੰਨ ਕੁ ਦਿਨਾਂ ਦਾ ਹੀ ਕੰਮ ਆ ਬਸ, ਅੱਜ ਹੀ ਲੱਗਿਆ ਹਜੇ, ਕੱਲ ਦਾ ਲੱਗਿਆ ਨਾ।
ਅੱਛਾ ਅੱਛਾ, ਤੇ ਬੈਠੇਂਗੇ ਕਿ ਦੇਵਾਂ ਗੰਢੇ ਪਾ ਕੇ?
ਬਸ ਬੈਠਣ ਦਾ ਟਾਈਮ ਕਿੱਥੇ ਆ, ਮੈਨੂੰ ਪਾ ਕੇ ਦੇ ਦੇ ਗੰਢੇ।
ਆ ਜਾ, ਲੈ ਜਾ ਉੱਥੋਂ, ਆ ਪਏ ਆ, ਆਹੀ ਰਹਿ ਗਏ ਬਸ ਹੁਣ ਤਾਂ। ਦੇਖੀ ਬਹੁਤ ਨੇ।
ਹੱਥ 'ਚ ਫੜਾਏਂਗੇ? ਕਿਸ ਭਾਂਡੇ 'ਚ ਪਾ ਕੇ ਦੇ ਦੇਣਾ? ਹੱਥ 'ਚ ਹੁਣ ਮੈਂ ਕਾ ਕਿਵੇਂ ਲੈ ਕੇ ਜਾਊਂਗੀ, ਗਲੇ 'ਚ ਡਿੱਗ ਜਾਣਗੇ।
ਹੁਣ ਭਾਂਡਾ ਆਹ ਥਾਲ ਜਾ ਵਿਹਲਾ ਕਰ ਦਿੰਦੀ ਆ ਮੈਂ। ਆਹੀ ਰਹਿ ਗਏ ਬਸ ਹੁਣ ਤਾਂ, ਸਾਡੇ ਵੀ ਮੁੱਕ ਗਏ, ਥੋੜੇ ਜਿਹੇ ਰਹਿ ਗਏ।
ਤੁਹਾਡਾ ਤਾਂ ਵਾਹਵਾ ਸੀ ਗੰਢੇ 'ਚ।
ਹੋਰ ਬਸ ਆਈ ਮਾੜੇ ਮਾੜੇ ਨੂੰ।
ਚੱਲ ਫੇਰ ਆਉਂਗੀ ਮੈਂ ਵਿੱਚ ਦੇ, ਚੰਗਾ ਟਾਈਮ ਲੱਗ ਗਿਆ।
ਕੋਈ ਨਾ ਬਾਈ। ਰੋਜ਼ ਦੀ ਕੰਮ ਆ ਗਿਆ ਤਾਂ ਦੁਪਹਿਰੇ ਦੁਪਹਿਰੇ ਚੱਲ ਪੈਂਦੀ ਹੈ। ਚਟਨੀ ਬਣਾਉਣੀ ਹੈ, ਅਸੀਂ ਮੈਗੀ ਬਣਾਉਣੀ ਹੈ, ਰੋਜ਼ ਆ ਜਾਂਦੀ ਹੈ। ਕਦੇ ਗੰਢਿਆਂ ਨੂੰ ਆ ਗਈ, ਕਦੇ ਕਾਸੇ ਨੂੰ ਆ ਗਈ। ਸਾਰੇ ਗੰਢੇ ਮੁਕਾਤੇ, ਆ ਰਹਿ ਗਏ ਚਾਰ ਕੁ। ਇੰਨਾ ਸ਼ੁਕਰ ਅੱਜ ਬੇਬੇ ਨਹੀਂ ਸੀ ਘਰੇ। ਬੇਬੇ ਕਹਿੰਦੀ ਭਾਈ ਥਾਲ ਭਰ ਕੇ ਦੇ ਦੇ, ਕੋਈ ਨਾ ਚੱਲ ਆਪਣੇ ਤਾਂ ਘਰ ਦੇ ਗੰਢੇ ਸੀਗੇ। ਰੋਜ਼ ਦਾ ਹੀ ਕੰਮ ਹੈਗਾ। ਬੇਬੇ ਤਾਂ ਹੁਣ ਪਹਿਲਾਂ ਵਾਲੀਆਂ ਗੱਲਾਂ ਕਰਦੀ ਹੈਗੀ ਵੀ ਪਹਿਲਾਂ ਟਾਈਮ ਚੰਗੇ ਸੀ, ਪਹਿਲਾਂ ਟਾਈਮ ਚੰਗੇ ਸੀ, ਲੋਕ ਇੱਕ ਦੂਜੇ ਦਾ ਸਮਝਦੇ ਸੀ। ਬੇਬੇ ਦੀ ਗੱਲ ਵੀ ਆਪਾਂ ਮੰਨਦੇ ਆ ਹਨਾ। ਹੁਣ ਕੋਈ ਕਿਸੇ ਦਾ ਨਹੀਂਗਾ, ਨਾਲੇ ਇਹਨਾਂ ਦੇ ਘਰੇ ਗੰਢੇ ਪਏ ਹੋਣਗੇ ਤੇ ਬਸ ਆਪਦੇ ਘਰੋਂ ਨਹੀਂ ਖਰਚ ਕਰਨਾ, ਦੂਜੇ ਨੂੰ ਪਾਗਲ ਸਮਝਦੇ ਆ ਹੁਣ ਲੋਕ। ਉਹੀ ਆ, ਮੈਨੂੰ ਐ ਬੜਾ ਗੁੱਸਾ ਚੜਦਾ ਗਾ। ਹੁਣ ਗੰਢਿਆਂ ਨੂੰ ਤੇ ਹੁਣ ਨੀ ਪਤਾ ਹੋਰ ਕਾਸੇ ਨੂੰ ਆ ਜੂਗੀ। ਇਹ ਤਾਂ ਨਾ ਦੁਪਹਿਰਾ ਦੇਖੇ, ਨਾ ਆਥਣ ਦੇਖੇ, ਨਾ ਤੜਕਾ ਦੇਖੇ, ਤਪਾ ਮਾਰਦੀ ਹੈ ਬੰਦੇ ਨੂੰ। ਆ ਰਹਿ ਗਏ ਚਾਰ ਕੁ ਗੰਢੇ। ਨਹੀਂ ਹੁਣ ਇੰਨੀ ਮਹਿੰਗਾਈ ਹੈ।
ਕੀ ਕਰੇ ਬੰਦਾ? ਨਾਲੇ ਆਪ ਜੇ ਕਾਸੇ ਨੂੰ ਵਗ ਜੇ, ਆਪ ਇਹੋ ਜਿਹੀਆਂ ਗੱਲ ਹੀ ਨਹੀਂ ਕਰਦੀਆਂ ਹੁੰਦੀਆਂ ਜੀ। ਇਹ ਤਾਂ ਬੇਬੇ ਨਹੀਂ ਸੀ ਘਰੇ।
ਪਏਗੀ ਪਰਮਜੀਤ।
ਆ ਗਈ ਬੇਬੇ?
ਹੂੰ।
ਉਹੀ ਬਸ ਮਾੜਾ ਜਿਹਾ ਪੈ ਜੇ ਗਈ ਸੀ।
ਹਾਏ ਹਾਏ, ਓਹੋ, ਬਾਹਲੀ ਗਰਮੀ ਹੈ ਧੀਏ।
ਬਾਹਲੀ ਅੱਗ ਲਾ ਰੱਖੀ ਰੱਬ ਨੇ।
ਪੁੱਛ ਨਾ, ਉਹ ਵੀ ਪਈਆਂ ਸੀ ਵਿਚਾਰੀਆਂ।
ਅੱਛਾ।
ਹੂੰ।
ਹੋਰ ਫਿਰ ਦੁਪਹਿਰਾ ਹੋ ਜਾਂਦਾ।
ਹੋਰ
ਮਨਪ੍ਰੀਤ ਆ ਗਈ ਪਹਿਲਾਂ ਦੁਪਹਿਰੇ ਦੁਪਹਿਰੇ।
ਕਿਉਂ?
ਗੰਡੇ ਲੈ ਕੇ ਗਈ ਹੈਗੀ, ਰੋਜ਼ ਦਾ ਕੰਮ ਹੈ ਬੇਬੇ ਉਹਦਾ ਤਾਂ।
ਚੱਲ ਕੋਈ
ਬੇਬੇ ਤੂੰ ਐ ਕਹਿੰਦੀ ਆ ਵੀ ਕੋਈ ਨਹੀਂ ਹਨਾ, ਆ ਰਹਿ ਗਏ ਚਾਰ ਕੁ ਗੰਡੇ ਆਪਣੇ ਤਾਂ ਟੋਕਰੇ 'ਚ।
ਕੋਈ ਨਹੀਂ ਧੀਏ, ਕੋਈ ਜੇ ਹੋਏ ਸੀ ਫੇਰ ਹੀ ਲੈਣ ਆਈ, ਨਹੀਂ ਜੇ ਨਾ ਹੁੰਦੇ ਕਿੱਥੋਂ ਹੋ ਜਾ।
ਬੀਜੇ ਇੰਨਾ ਮੱਥਾ ਮਾਰਿਆ ਆਪਾਂ। ਬੇਬੇ ਰੋਜ਼ ਹੀ ਆਉਂਦੀ ਆ, ਕਦੇ ਕਾਸੇ ਨੂੰ ਕਦੇ ਕਾਸੇ ਨੂੰ।
ਚੱਲ ਕੋਈ ਨਹੀਂ, ਇੰਨਾ ਗਿੱਲਾ ਨਹੀਂ ਕਰਨੇ ਹੁਣ।
ਅੱਜ ਮੈਂ ਉਹ ਤਾਂ ਦੇ ਤੇ ਦਿੱਤੇ, ਤੇ ਫਿਰ ਮੈਂ ਹੱਥ 'ਚ ਫੜਾਉਂਦੀ ਸੀ ਚਾਰ ਪੰਜ ਗੰਢੇ, ਕਹਿੰਦੀ ਭੱਜ ਕੇ ਬੋਲੀ, ਕਹਿੰਦੀ ਐਂ ਇੰਨੇ ਕੀ ਦੇਵੋਗੇ? ਕਹਿੰਦੀ ਐਂ ਦੇਵੋਗੇ, ਕਹਿੰਦੀ ਭਾਂਡੇ 'ਚ ਪਾ ਕੇ ਦਿਓ। ਫਿਰ ਮੈਂ ਹਾਰ ਕੇ ਥਾਲ 'ਚ ਪਾ ਕੇ ਦਿੱਤੇ।
ਚੱਲ ਕੋਈ ਨਹੀਂ।
ਕੋਈ ਨੀ ਬੇਬੇ, ਉਹੀ ਗੱਲ ਆ ਨਾ, ਫਿਰ ਆਪ ਤਾਂ ਆਪਦੇ ਘਰੋਂ ਜਮਾ ਨੀ ਉਹ ਕਰਦੀ ਗੀ। ਹੋਇਆ ਇੱਕ ਅੱਧੀ ਵਾਰੀ, ਫਿਰ ਮੋੜ ਕੇ ਵੀ ਨੀ ਜਾਂਦੀ ਚੀਜ਼, ਦਾਰ ਸਦਾਰ ਹੁੰਦੀ ਹੈ ਹਨਾ, ਬੰਦਾ ਮੋੜ ਤਾਂ ਜਾਵੇ ਚੀਜ਼, ਨਾ ਨੀ ਲੈਂਦੀ ਹੈਗੀ। ਮੈਂ ਤਾਂ ਕੁਛ ਬੋਲੀ ਨੀ, ਚੱਲ ਲੈ ਜਾ।
ਉਹ
ਮੈਂ ਕਿਹਾ ਮੇਰਾ ਜੀ ਚੱਕਿਆ ਪਿਆ ਹੁਣ ਇਹ ਤੋਂ।
ਉਦੋਂ ਮਰਿਆ ਤਾਂ ਉਹ ਹੁੰਦਾ ਧੀਏ ਜਿਹੜਾ ਲੈਣ ਆਉਂਦਾ, ਉਦੋਂ ਮਰਿਆ ਉਹ ਹੁੰਦਾ ਜਿਹੜਾ ਮੂਹਰੋਂ ਜਵਾਬ ਦੇ ਦੇ। ਕੋਈ ਨਹੀਂ, ਬਸਦੇ ਘਰਾਂ 'ਚ ਚੀਜ਼ ਲੈਣ ਆਈ ਜਾਂਦੀ।
ਕੀ ਕਰਾਂ, ਆਪ ਚਲਾਕ ਬਣਦੀ ਹੈ ਬੇਬੇ, ਗੱਲ ਇਹ ਨੀ ਗੀ, ਚਲਾਕ ਬਣਦੀ ਹੈ, ਉੱਥੇ ਮੈਨੂੰ ਗੁੱਸਾ ਚੜਦਾ ਉਹ ਤੇ।
ਕੋਈ
ਹੂੰ।
ਜਦੋਂ ਬੰਦਾ ਚੀਜ਼ ਲੈਣ ਆ ਜੇ ਉਹਨੂੰ ਮੋੜਨਾ ਨਹੀਂ ਚਾਹੀਦਾ, ਥੋੜੀ ਚੋਂ ਥੋੜੀ ਦੇ ਦੇ।
ਦਿੰਦੇ ਤਾਂ ਹੈ ਹੀ ਆ ਬੇਬੇ, ਫਿਰ ਹੁਣ ਰੋਜ਼ ਦਾ ਕੰਮ ਹੀ ਹੈ।
ਹਾਂ, ਅੱਗੇ ਵੀ ਦੇਖ ਲਾ ਧੀਏ, ਸਤਯੁੱਗ ਸੀ, ਵੰਡ ਕੇ ਚੀਜ਼ ਖਾਂਦੇ।
ਬੇਬੇ ਅੱਗੇ ਸਤਯੁਗ ਸੀ ਨਾ, ਸਤਯੁਗ ਦੇ ਲੋਕ ਸੀਗੇ, ਹੁਣ ਕੌਣ, ਹੁਣ ਕਲਯੁਗ ਹੈਗਾ।
ਹਾਂ
ਹੁਣ ਤਾਂ ਐ ਕਹਿੰਦੇ ਨੇ ਵੀ ਅਸੀਂ ਅਸੀਂ ਤਾਂ ਚਲਾਕ ਵਾਲੇ ਆ, ਸਾਡਾ ਦਿਮਾਗ ਵਾਲਾ, ਦੂਜਾ ਪਾਗਲ ਹੈ, ਪਾਗਲ ਸਮਝਦੇ ਨੇ ਲੋਕ।
ਹਾਂ, ਚੱਲ ਕੋਈ।
ਬੜੀ ਗਰਮੀ ਅੱਜ ਤਾਂ। ਕਿਵੇਂ ਬੇਬੇ, ਕਿਵੇਂ ਬੈਠੇ ਹੋ?
ਠੀਕ ਹੈ ਭਾਈ।
ਕੋਈ ਬੈਠੇ ਸੀਗੇ ਬਸ।
ਖੇਤੋਂ ਹੈ?
ਬਾਹਲੀ ਗਰਮੀ ਆ
ਹਾਂ,
ਗਰਮੀ ਵਾਲੀ ਹੈਗੀ, ਦੁਪਹਿਰਾ ਕੱਢਣਾ,
ਦੁਪਹਿਰਾ ਦੁਪਹਿਰਾ।
ਗਰਮੀ ਵਾਲੀ ਹੈ ਨਜਾਇਜ਼।
ਦੁਪਹਿਰਾ ਕੱਢਣਾ ਔਖਾ ਹੋਇਆ ਪਿਆ।
ਇਹ ਤਾਂ ਲੋਕ ਰੇਟੇ ਕਰਨ ਬੇਬੇ ਦੁਪਹਿਰੇ ਦੁਪਹਿਰੇ ਮੈਨੂੰ ਤਾਂ ਮੈਂ ਤੂੰ ਸਿੱਧੀ ਕਰਦੀ ਆ ਬੇਬੇ।
ਕੀ ਗੱਲ ਹੋ ਗਈ?
ਹੋਣਾ ਕਿਸੇ ਮਨਪ੍ਰੀਤ ਕਦੇ ਕਾਸੇ ਨੂੰ ਆ ਜਾਂਦੇ, ਕਦੇ ਕਾਸੇ ਨੂੰ। ਬੇਬੇ ਕਹਿੰਦੀ ਜਵਾਬ ਨਾ ਦਿਆ ਕਰ, ਚੱਲ ਪੁੱਤ ਕੋਈ ਨਾ ਹੁੰਦਾ। ਤੇ ਵੀ ਜਵਾਬ ਦੀ ਗੱਲ ਨਹੀਂ, ਮੈਂ ਬੇਬੇ ਨੂੰ ਕਹਿੰਦੀ ਆ ਵੀ ਬੇਬੇ ਪਤਾ ਇੰਨੇ ਗੰਢੇ ਸੀ ਸਾਰੇ ਢੋਲੇ ਉਹਨੇ, ਉਹ ਤਾਂ ਦੂਜੇ ਦਿਨ ਦਾ ਕਿਹੜਾ, ਕਦੇ ਕਾਸੇ ਨੂੰ ਕਦੇ ਕਾਸੇ ਨੂੰ, ਵੀ ਫਿਰ ਮੈਨੂੰ ਵੀ ਐਂ ਔਖਾ ਲੱਗਦਾਗਾ। ਮੈਂ ਸਾਰਾ ਦਿਨ ਸੱਚੀ ਬਿੰਦ ਬਹਿ ਕੇ ਨੀ ਦੇਖਿਆ ਜਾਂਦਾ, ਇਹੀ ਲੋਟ ਆਉਂਦੀ ਮੈਂ
ਗੱਲ ਤਾਂ ਬੇਬੇ ਪਰਮਜੀਤ ਵਾਲੀ ਵੀ ਸਹੀ ਹੈ ਆਪ ਜਿਹਨਾਂ ਦਾ।
ਚਲਾਕ ਬਣਦੀ ਆ ਉਹ। ਤੁਸੀਂ ਢੋਲੀ ਲੈਣ ਗਏ ਸੀਗੇ ਤੇਲ ਵਾਸਤੇ, ਖਾਲੀ ਢੋਲੀ, ਜਵਾਬ ਦਿੱਤਾ ਸੀ ਨਾ।
ਹੂੰ, ਜਵਾਕ ਕਹਿੰਦੇ ਸਾਡੇ ਤਾਂ ਹੈ ਨਹੀਂ, ਉਹ ਤਾਂ ਖੇਤ ਪਈ ਆ।
ਹਾਂ, ਐਂ ਕਰਦੀ ਆ ਉਹ ਚਤਰਾਈਆਂ।
ਬੇਬੇ, ਜਿਹੜਾ ਤੁਹਾਡਾ ਟਾਈਮ ਸੀ ਨਾ, ਉਹ ਬੜਾ ਚੰਗਾ ਸੀਗਾ। ਅਗਲਾ ਨਾ ਬਰਾਬਰ ਸਮਝਦਾ ਵੀ ਅੱਜ ਮੈਨੂੰ ਕੰਮ ਪਿਆ ਤੇ ਕੱਲ ਨੂੰ ਇਹਨੂੰ ਪਿਆ। ਤੇ ਜਿਹੜਾ ਹੁਣ ਦਾ ਟਾਈਮ ਹੈਗਾ, ਇਹ ਬਹੁਤ ਮਾੜਾ ਹੈਗਾ। ਮਾੜਾ ਇਹ ਕਰਕੇ ਆ ਵੀ ਲੋਕ ਬਸ ਆਪ ਤਾਂ ਕੰਮ ਲੈ ਲੈਣਗੇ ਤੇ ਦੂਜਿਆਂ ਨੂੰ ਜਵਾਬ ਦੇ ਦਿੰਦੇ ਹੈ।
ਹਾਂ, ਦੂਜੇ ਨੂੰ ਪਾਗਲ ਸਮਝਦੇ ਆ ਇਹ।
ਚੱਲ ਕੋਈ ਨਹੀਂ ਪੁੱਤ, ਗਮਾਂਡ ਮੱਥਾ ਹੈਗਾ।
ਗਮਾਂਡ ਦਾ ਵੀ ਗਮਾਂਡ ਬਣ ਕੇ ਚੱਲਣਾ।
ਬੇਬੇ ਤੂੰ ਦੇਖ ਲਈ, ਇੱਕ ਦਿਨ ਬੇਬੇ ਨੂੰ ਭੇਜਾਂਗੇ ਇਹਨਾਂ ਦੀ ਚੀਜ਼ ਨੂੰ, ਫਿਰ ਪਤਾ ਲੱਗੂ।
ਜਮਾ ਨਹੀਂ ਜਵਾਬ ਦਿੰਦੇ ਬੇਬੇ ਨੂੰ ਤਾਂ ਦੇ ਦੇਣਗੇ, ਕਿਹਨੂੰ ਦੇ ਦਿੰਦੇ ਆ? ਜੇ ਤੂੰ ਦਿਆਂਗੀ ਤੈਨੂੰ ਜਵਾਬ ਦੂੰ।
ਗਵਾਂਢ ਮੱਥਾ ਤਾਂ ਤਾਂ ਹੁੰਦਾ ਨਾ ਬੇਬੇ, ਜੇ ਵਾਲਾ ਬੰਦਾ ਅ, ਦੂ- ਇੱਕ ਦੂਜੇ ਨੂੰ ਕੰਮ ਤੇ ਦੇਵੇ।
ਮੈਂ ਬਹਿੰਦੀ ਨਹੀਂ, ਖੜਦੀ ਨਹੀਂ, ਬਸ ਦੋ ਕੁ ਮਿੰਟ ਬੈਠੂਗੀ, ਚੀਜ਼ ਲੈ ਕੇ ਬਸ ਮੁੜ ਕੇ। ਕਦੇ ਦੁੱਖ ਸੁੱਖ ਚ ਨਹੀਂ ਆਏ, ਕਦੇ ਕਿਹਾ ਵੀ ਲੈ ਮੈਂ ਕੋਈ ਕੰਮ ਹੀ ਕਰਾ ਜਾਂਦੀ ਆ।
ਹੂੰ।
ਤੇ ਫਿਰ ਧਾਰੀ ਚੀਜ਼ ਤਾਂ ਮੋੜਨੀ ਹੁੰਦੀ ਹੈ ਜੀ, ਵੀ ਧਾਰੀ ਚੀਜ਼ ਲੈ ਆਏ ਬੇਬੇ ਹਨਾ, ਵਾਪਸ ਤਾਂ ਕਰਦੇ ਆ, ਤੇਰੇ ਸਾਹਮਣੇ ਜਮਾ ਨਹੀਂ ਕਰਕੇ ਜਾਂਦੀ ਚੀਜ਼ ਵਾਪਸ।
ਹੂੰ। ਚੱਲ ਜਿਹਦੇ ਹੁੰਦੀ ਹੈ ਧੀਏ, ਉਸੇ ਦੇ ਲੈਣ ਆ ਜਾਂਦਾ ਕੋਈ।
ਆ ਪਿੱਛੇ ਜਿਹੇ ਨਾ ਮੈਂ ਇੱਕ ਮਾਲੂ ਗਿਆ ਸੀ ਸੰਸਕਾਰ ਤੇ, ਵੀਹ ਬੰਦੇ ਸਾਰੇ।
ਹੂੰ। ਲੈ।
ਤੇ ਅੱਗੇ ਨਾ ਦੱਸਦੇ ਹੁੰਦੇ ਸੀਗੇ ਬਜ਼ੁਰਗ ਆਪਣੇ, ਬਾਪੂ ਕੋ ਦੱਸਦਾ ਹੁੰਦਾ ਸੀ, ਕਹਿੰਦਾ ਵੀ ਐਂ ਲਾ ਲਾ ਜਿੱਥੇ ਕੰਮ ਕਰਦੇ ਹੁੰਦੇ ਉੱਥੇ ਹੀ ਛੱਡਿਆ ਹੁੰਦੇ।
ਹੋਰ। ਉੱਥੇ ਹੀ ਛੱਡ ਆਉਂਦੇ।
ਆਲਾ ਕਹਿੰਦਾ ਵੀ ਉਹਨੇ ਮਰਗਤ ਹੋ ਗਈ, ਉਹਨੇ ਚੱਲੋ।
ਹਾਂ, ਉਹਨਾਂ ਦੇ ਚੱਲੋ। ਹਾਂ।
ਹੁਣ ਇੱਕ ਬੰਦਾ ਵੀ ਕੀ ਕਰੂਗਾ ਬੇਬੇ, ਮੈਨੂੰ ਐ ਦੱਸ, ਹੁਣ ਇੱਕ ਬੰਦਾ ਇਕੱਲਾ ਇੱਕ ਇੱਕ ਝੁੱਕ ਕੇ ਕੀ ਕਰੂਗਾ?
ਹੂੰ।
ਜੇ ਅਗਲਾ ਹੁਣ ਜਿਵੇਂ ਉਹਨਾਂ ਨੂੰ ਕੋਈ ਲੋੜ ਪੈਂਦੀ ਆ ਉਹ ਚੀਜ਼ ਨੂੰ, ਆ ਗਈ ਚੱਲ ਮਨਪ੍ਰੀਤ, ਆਪਾਂ ਅੱਜ ਉਹ ਪਹਿਲੀ ਵਾਰ ਨਹੀਂ ਆਈ ਆਪਣੇ ਹਨਾ, ਆਪਾਂ ਚੀਜ਼ ਉਹਨੂੰ ਦਿੰਨੇ ਆ।
ਹੂੰ। ਹੂੰ।
ਪਰ ਜੇ ਆਪਾਂ ਵਗ ਜੀ, ਮਨਜੀਤ ਢੋਲੀ ਲੈਣ ਵਗ ਗਿਆ ਸੀ, ਖਾਲੀ ਆਪਣੇ ਭਰੇ ਪਿਆ ਸੀ ਉਧਰ ਵੀ ਉਹ ਸੀ ਤੇ ਤੇਲ ਪਿਆ ਸੀ ਉਹ ਚ ਦੂਜਾ, ਤੇ ਇਹ ਕਹਿੰਦੇ ਇੱਕ ਢੋਲੀ ਹੋਰ ਭਰਾ ਲਿਆਈਏ।
ਹਾਂ।
ਜੋ ਢੋਲੀ ਲੈਣ ਬਾਗੇ ਤੇਲ ਵਾਲੀ ਖਾਲੀ ਖਾਲੀ ਲੈਣੀ ਗਏ ਸੀ, ਕਹਿੰਦੀ ਹੈ ਨਹੀਂ ਕਿਸੇ ਕੋਲ ਢੋਲੀ, ਘਰੇ ਖਾ ਪਈ ਢੋਲੀ
ਕਿਸੇ ਨੂੰ ਆਦਤ ਹੀ ਹੁੰਦੀ ਹੈ ਧੀਏ, ਚੱਲ ਕੋਈ
ਸਾਹਮਣੇ ਪਈ। ਮਨਜੀਤ ਕਹਿੰਦਾ ਮੈਨੂੰ ਦਿਸੀ ਜਾਵੇ।
ਹਾਂ, ਕੋਈ ਨੀ, ਕਿਸੇ ਨੂੰ ਆਦਤ ਹੀ ਹੁੰਦੀ ਹੈ।
ਉਹ ਬੇਬੇ ਗੱਲ ਐ ਆ ਬੇਬੇ, ਗੱਲ ਆ ਇੱਕ ਹੱਥ ਕ- ਦੇਣਾ ਪੈਂਦਾ ਤੇ ਇੱਕ ਹੱਥ ਪ- ਲੈਣਾ ਪੈਂਦਾ ਹਨਾ।
ਹੂੰ।
ਤੇ ਹੁਣ ਤੁਸੀਂ ਹੋ, ਤੁਸੀਂ ਤਾਂ ਉਸ ਟਾਈਮ ਦੇ ਹੋਗੇ ਸਤਯੁਗ ਦੇ, ਅੱਜ ਕੱਲ੍ਹ ਕਲਯੁਗ ਹੈਗਾ।
ਹੂੰ।
ਭਲੇ ਲੋਕ ਸੀ ਉਦੋਂ,
ਭਲੇ ਲੋਕ ਸੀ ਉਦੋਂ।
ਉਹ ਤਾਂ ਐ ਸੀ, ਉਹ ਤਾਂ ਭਾਈ ਹਰੇਕ ਚੀਜ਼ ਵੰਡ ਕੇ।
ਹੁਣ ਸ਼ੈਤਾਨੀ ਖੇਡਦੇ ਆ ਲੋਕ, ਆਪਦੇ ਘਰੋਂ ਖਰਚ ਬੰਦ ਕਰਦੇ ਆ।
ਹਾਂ, ਉਹ ਤਾਂ ਜੇ ਆਪ ਨੂੰ ਐ ਗੱਲ ਨਾ ਕਿਸੇ ਨੂੰ ਔੜਦੀ, ਕਹਿੰਦੇ ਦੂਜੀ ਬੇਬੇ ਨੂੰ ਪੁੱਛ ਕੇ ਆਓ।
ਪੁੱਛ ਲਓ ਹਾਂ।
ਜਿਵੇਂ
ਹੁਣ ਨਹੀਂ, ਹੁਣ ਤੂੰ ਆ ਮਨਪ੍ਰੀਤ ਦੇ ਕੋਲ ਗੱਲ ਕਰਕੇ ਦੇਖ ਲਈ, ਕੋਈ ਕਿਤੇ ਅਠਾਰਾਂ ਸੁਣਾਊਗੀ।
ਹੁਣ ਤਾਂ ਲੁੱਕ ਰੱਖਦਾ ਅਗਲਾ। ਹੂੰ।
ਇਹ ਕਹਿੰਦੀ ਮੇਰੇ ਜਿੰਨਾ ਕੋਈ ਚਲਾਕ ਹੀ ਬੰਦਾ ਨਹੀਂ ਆ।
ਹਾਂ।
ਚਲੋ ਛੱਡੋ ਪਰਾਂ, ਕਿਉਂ ਦਿਮਾਗ ਖਰਚ ਕਰਿਆ, ਇਹ ਤਾਂ ਰੋਜ਼ ਦੇ ਕੰਮ।
ਆ ਮੋਟਰਸਾਈਕਲ ਲੈ ਗਿਆ ਸੀ ਉਹ ਆਪਣੀ ਗੁਆਂਢੀ, ਤੇ ਤੇਲ ਵੀ ਕੱਢ ਲਿਆ ਵਿੱਚੋਂ ਮੈਂ।
ਹੂੰ, ਇਹ ਗੱਲ ਗਲਤ ਹੈ।
ਉਹ ਆ ਕੇ ਲਿਆਇਆ ਸੀ, ਕਹਿੰਦਾ ਯਾਰ ਇਹਦੇ ਚੋਕ ਲੱਗ ਗਈ ਤੇ
ਹੂੰ।
ਕਹਿੰਦੇ ਜੀ ਅੱਕਿਆ ਪਿਆ ਇਹਨਾਂ ਤੋਂ।
ਚੋਕਣਾ ਵੱਧ ਖਾ ਗਿਆ।
ਨਹੀਂ ਨਹੀਂ, ਇਹ ਗੱਲ ਗਲਤ ਹੈ।
ਲੋਕ ਬੇਈਮਾਨ ਹੋ ਗਏ, ਪਾਪੀ ਦਿਲਾਂ ਦੇ ਹੋ ਗਏ।
ਹੂੰ।
ਅੱਗੇ ਸੀਗਾ, ਅੱਗੇ ਜਮਾ ਸਤਯੁਗ ਸੀਗਾ, ਹੁਣ ਕੋਈ ਨਹੀਂ ਪੁੱਛਦਾ।
ਅੱਗੇ ਸਤਯੁਗ ਸੀ ਭਾਈ, ਹਾਂ। ਨਾ ਨਾ, ਹੁਣ ਢਿੱਡਾਂ 'ਚ ਬੇਈਮਾਨੀ।
ਬਸ ਕੱਟ ਦੇ ਓਏ ਜਸਮੀਨ, ਕੱਟ ਦੇ ਨਾ।
ਖੰਡ ਦੀ ਤਾਂ ਢੋਲੀ ਭਰੀ ਪਈ ਸੀ, ਪਰ ਜੇ ਮੈਂ ਆਪਦੀ ਘਰ ਵਾਲੀ ਖੰਡ ਵਰਤਣ ਲੱਗ ਗਈ, ਉਹ ਤਾਂ ਦੋ ਦਿਨਾਂ ਚ ਥੱਲੇ ਵੱਜੂਗੀ। ਇਹਨਾਂ ਤੋਂ ਹੀ ਲਿਆਉਣੀ ਆ, ਫਿਰ ਸੌਦਾ ਸੜਦੇ ਆ ਲਿਆ ਕੇ ਘਰੇ। ਬਾਈ ਵੀ ਬੈਠਾ ਆ।
ਹਾਂ ਆਉਂਦੀ ਹੈ, ਪਤਾ ਨਹੀਂ ਕੀ ਲੈਣ ਆਈ ਹੈ, ਡੱਬਾ ਚੱਕੀ।
ਕਿਵੇਂ ਪਰਮਜੀਤ ਬਾਈ?
ਬਈ ਠੀਕ ਆ, ਤੂੰ ਸੁਣਾ?
ਠੀਕ ਆ, ਵਧੀਆ।
ਬਹਿ ਜਾ।
ਬਸ ਬਹਿਣ ਦਾ ਟਾਈਮ ਤਾਂ ਕਿੱਥੇ ਹੈਗਾ। ਮੈਂ ਤਾਂ ਨਾ ਖੇਤ ਨਿੰਬੂ ਪਾਣੀ ਬਣਾ ਕੇ ਭੇਜਣਾ ਸੀਗਾ। ਖੰਡ ਤਾਂ ਕੱਲ ਪਰਸੋਂ ਲਿਆਂਦੀ ਸੀ, ਉਹ ਥੋੜੀ ਜਿਹੀ ਉਹ ਹੋ ਗਈ, ਘਟ ਗਈ, ਘਟ ਰਹਿ ਗਈ।
ਖੰਡ ਲੈਣਾ ਹੀ ਹੈ?
ਹਾਂ, ਮੈਂ ਪਾਣੀ ਬਣਾ ਕੇ ਭੇਜਣਾ ਉੱਥੇ ਖੇਤ। ਕੋਈ ਨਾ, ਮੈਂ ਲਿਆ ਕੇ ਦੇ ਜੂੰਗੀ ਫਿਰ।
ਕੋਈ ਨਾ ਲੈ ਜਾ,
ਜਦੋਂ ਲਿਆਂਦੀ ਨਾ ਉਦੋਂ ਫੜਾ ਜੂੰਗੀ।
ਇਧਰ ਪਈਆਂ ਚੱਪਲਾਂ ਦੇ।
ਆਥਣ ਤੱਕ ਤਾਂ ਲੈ ਆਵਾਂਗੇ।
ਲੈ ਜਾ। ਆਹੀ ਤੇ ਮੈਂ ਭਰ ਕੇ ਕੌਲੀ ਕ ਲੈ ਜਾ ਕਿ ਸਰਨਾ ਨਹੀਂ?
ਭਰ ਕੇ ਦੇ ਦੀ ਮੈਨੂੰ। ਨਹੀਂ ਸਰਨਾ ਨਹੀਂ, ਉਹ ਪਾਣੀ ਵੱਧ ਜਾਊਗਾ ਨਾ ਖੇਤ ਫਿਰ।
ਰੋਜ਼ ਦਾ ਹੀ ਕੰਮ ਆਗਾ।
ਐਡਾ ਵੱਡਾ ਕੌਲਾ ਵੀ ਮਾੜੀ ਮੋਟੀ ਕੌਲੀ ਲਿਆ ਤੂੰ, ਗੱਲਾਂ ਦੇਖ। ਆ ਲੈ ਬਈ।
ਦੇ ਜੂੰਗੀ ਮੈਂ ਜਦੋਂ ਲਿਆਂਦੀ,
ਕੋਈ ਨਾ।
ਫੜਾ ਜੂੰਗੀ।
ਅੱਜ ਫਿਰ ਆ ਗਈ ਤੂੰ ਹਨਾ?
ਰੋਜ਼ ਦੀ ਕੰਮ, ਰੋਜ਼ ਦੀ ਕੰਮ ਹੈ, ਮੈਥੋਂ ਨਹੀਂ ਪਕਾਈ ਵੱਜਦੀ ਇਹਦੇ ਨਾਲ।
ਹੈਂ? ਖੰਡ ਖੰਡ ਲੈਣਾ ਇੱਥੇ
ਮੰਜਾ ਹੋਰ ਡਾਹਾਂ।
ਪਰਮੀ ਦੇ ਕੱਪੜੇ ਪ੍ਰੈਸ ਕਰ ਮੇਰੇ।
ਜਾਣਾ ਕਿਤੇ ਤੁਸੀਂ?
ਮੈਂ ਕੰਮ ਜਾ ਕੇ ਆਵਾਂਗਾ,
ਕਰ ਦਿੰਨੇ ਆ,
ਜਲਦੀ ਜਲਦੀ ਕਰ ਦੇ ਚੰਗਾ।
ਕਰ ਦਿੰਨੇ ਆ। ਪ੍ਰੈਸ ਨੂੰ ਕੀ ਹੋ ਗਿਆ, ਚੱਲਦੀ ਨਹੀਂ?
ਚੱਲੀ ਨੀ
ਨਾ,
ਤੂੰ? ਮਨਪ੍ਰੀਤ ਕੀ ਫੜ ਲਿਆ, ਇਹ ਕਿਹੜਾ ਚੱਲੂ, ਪਰਸੋਂ ਵੀ ਖਰਾਬ ਹੀ ਸੀ ਇਹ।
ਅੱਜ ਤਾਂ ਜਮੀ ਨਹੀਂ ਕੁਛ, ਬੱਤੀ ਬੁੱਤੀ ਚੱਲਦੀ ਨਹੀਂ।
ਤੂੰ ਭੱਜ ਕੇ ਮਨਪ੍ਰੀਤ ਕੀ ਫੜ ਕੇ ਲਿਆ।
ਹੁਣੇ ਜਾਣਾ? ਹਾਂ, ਹੁਣੇ ਹੀ ਚਾਹੀਦੀ ਹੈ।
ਹਾਂ, ਹੋਣੀ ਚਾਹੀਦੀ ਭੱਜ ਕੇ, ਇਹ ਤਾਂ ਪਈ ਰਹਿਣ।
ਹੁਣੇ ਜਾਣਾ ਤੁਸੀਂ?
ਹਾਂ, ਇਹ ਮੈਨੂੰ ਬੜਾ ਹੀ ਦੇਖਿਆ ਕੀ ਹੋਇਆ ਇਹਨੂੰ।
ਪਤਾ ਨਹੀਂ, ਇਹ ਤਾਂ ਖਰਾਬ ਹੀ ਹੈਗੀ, ਟੁੱਟੀ ਤਾਂ ਪਈ ਹੈ ਇਹ। ਕਾਹ ਵੇਚ ਤਾਂ।
ਆਹ ਤਾਰ ਨਿਕਲੀ ਪਈ ਆ ਦੇਖ।
ਹੂੰ, ਤਾਰ ਕਰਕੇ ਫਿਰ ਤਾਰ ਫਿਰ ਬਦਲੋਗੇ?
ਤਾਰ ਕੇ ਫੇਰ ਪਵਾ ਲਿਆ ਮੈਂ। ਤੂੰ ਪਹਿਲਾਂ ਉਹਨਾਂ ਪ੍ਰੈਸ ਫੜ ਲਿਆ, ਮੈਨੂੰ ਬਾਹਲੀ ਕਾਹਲੀ ਹੈਗੀ।
ਲਿਆ ਦਿੰਦੀ ਹਾਂ।
ਮੈਂ ਘਰਾਂ ਮੈਂ ਬੇਬੇ ਇੱਧਰ।
ਚੰਗਾ।
ਮਨਪ੍ਰੀਤ ਘਰੇ ਆ?
ਹਾਂ ਬਈ ਆਇਆ।
ਤੁਹਾਡੀ ਪ੍ਰੈਸ ਦੇ ਦਿਓ ਮਾੜੀ ਜੀ।
ਪ੍ਰੈਸ ਤਾਂ ਦੀਦੀ ਪੱਤਾ ਸੜਿਆ ਪਿਆ ਉਹਦਾ ਤਾਂ।
ਤੁਹਾਡੀ ਪ੍ਰੈਸ ਵੀ ਅੱਜ ਹੀ ਖਰਾਬ ਹੋਣੀ ਸੀ।
ਹੋਰ ਹੁਣ ਤਾਂ ਮਹੀਨਾ ਹੋ ਗਿਆ ਦੁਕਾਨ ਤੇ ਪਈ ਨੂੰ।
ਸਾਡੇ ਅੜੇ ਜਾਣਾ ਸੀਗਾ ਮਨਜੀਤ ਨੇ ਕਿਤੇ, ਤੇ ਉਹ ਪ੍ਰੈਸ ਸਾਡੀ ਪਤਾ ਨਹੀਂ ਕਿਉਂ ਤਾਰ ਤੂਰ ਮੱਚ ਗਈ, ਚੱਲੀ ਨੀ ਗੀ।
ਅੱਛਾ, ਹੁਣ ਤਾਂ ਮਹੀਨਾ ਹੋ ਗਿਆ ਦੁਕਾਨ ਤੇ ਪਈ ਨੂੰ, ਕੋਈ ਗੌਰ ਹੀ ਨਹੀਂ ਕਰਦਾ, ਲੈ ਕੇ ਨਹੀਂ ਆਂਦੀ ਫੜ ਕੇ ਕਿਸੇ ਨੇ।
ਹੋਰ
ਮੈਂ ਤਾਂ ਬਾਹਲੀ ਤੰਗ ਹੁੰਨੀ ਹੈਗੀ।
ਮੈਂ ਤਾਂ ਪਹਿਲੀ ਵਾਰ ਆਈ ਸੀ ਤੁਹਾਡੇ ਪ੍ਰੈਸ ਲੈਣ, ਤੁਹਾਡੀ ਵੀ ਪ੍ਰੈਸ ਖਰਾਬ ਹੋ ਗਈ ਅੱਜ ਹੀ।
ਹਾਂ, ਆਈ ਤਾਂ ਪਹਿਲੀ ਵਾਰ ਸੀ।
ਹੈ
ਹੋਰ ਮੈਨੂੰ ਮੈਂ ਵੀ ਘਰੇ ਬਹੁਤ ਤੰਗ ਹੋਈ ਪਈ ਆ ਪ੍ਰੈਸ ਬਿਨਾਂ, ਕਿਉਂ ਡੇਲੀ ਲੋੜ ਪੈਂਦੀ ਹੈ ਪ੍ਰੈਸ ਦੀ ਤਾਂ।
ਚਲ ਚੰਗਾ ਭੈਣੇ,
ਹੋਰ ਕੋਈ ਆਪਣੇ ਹੋਰ ਪਤਾ ਕਰ ਲੈ ਇਹਨਾਂ ਨੂੰ, ਨਾਲ ਵਾਲੇ ਤੋਂ ਪਤਾ ਕਰ ਲੈ।
ਹੋਰ ਪੁੱਛ ਲਾਂਗੇ ਕਿਸੇ ਦੀ, ਹੋਰ ਤਾਂ ਹੁਣ ਕਿਸੇ ਦੇ ਪੁੱਛਾਂਗੀ। ਮੈਂ ਤੁਹਾਡੇ ਆਈ ਸੀ, ਮੈਂ ਕਿਹਾ ਚੱਲ ਮਾੜੀ ਕਰ ਦੂੰਗੀ, ਇੱਕ ਸੂਟ ਪ੍ਰੈਸ ਹੀ ਸੀਗਾ ਕਰਨ ਵਾਲਾ, ਉਹ ਕਹਿੰਦੇ ਕਾਹਲੀ ਹੈਗੀ। ਮੈਂ ਚੱਲ ਮੈਂ ਭੱਜ ਕੇ ਫੜ ਲਿਆਉਣੀ ਹੈਗੀ।
ਨਾ ਕੋਈ ਨਾ ਲੈ ਜਾਂਦੀ, ਜੇ ਚੱਲਦੀ ਹੁੰਦੀ ਤਾਂ ਲੈ ਜਾਂਦੀ, ਜਵਾਬ ਨਹੀਂ ਸੀ ਤੈਨੂੰ। ਹੁਣ ਹੋਈ ਖਰਾਬ ਪਈ ਆ। ਦੇ ਦੇ ਉਹਨੂੰ ਪ੍ਰੈਸ। ਮੇਰੀ ਤਾਂ ਨਵੀਂ ਆ ਪ੍ਰੈਸ, ਹਜੇ ਜਮਾ ਡੱਬੇ ਚੋਂ ਵੀ ਨਹੀਂ ਖੁੱਲੀ ਹੈਗੀ, ਡੱਬੇ 'ਚ ਸਾਂਭੀ ਪਈ ਆ। ਇਹ ਤਾਂ ਹਰੇਕ ਨੂੰ ਚੱਕ ਕੇ ਫੜਾ ਦਿੰਦੇ ਆ, ਕਦੇ ਕਿਸੇ ਨੂੰ ਦੇਤੀ ਚੀਜ਼, ਕਦੇ ਕਿਸੇ ਨੂੰ ਦੇਤੀ, ਖਰਾਬ ਕਰਾ ਕੇ ਧਰਾ ਦਿੰਦੇ। ਏਦੂ ਚੰਗਾ ਇਹਨਾਂ ਨੂੰ ਜਵਾਬ ਦੇ ਦਾਂ ਮੈਂ ਦੇਤਾ ਮੈਂ ਤਾਂ, ਐਵੇਂ ਦੇਈ ਜਾਓ।
ਐ ਬੇਬੇ, ਕਰਤੇ ਪ੍ਰੈਸ?
ਮੈਂ ਪੁੱਤ ਲੈਣ ਗਈ ਹੈ ਪ੍ਰੈਸ।
ਆਈ ਨਹੀਂ ਇਹ ਮਨਪ੍ਰੀਤ ਕਿਉਂ?
ਅਮ, ਹੋਰ ਮਨਪ੍ਰੀਤ ਕੇ ਗਈ ਹੈਗੀ,
ਚਲ ਆਉਂਦੀ ਹੋਊਗੀ ਫਿਰ ਤਾਂ।
ਖੜਨਾ ਗਈ ਹੋਵੇ ਉਹਦੇ ਕੋਲੇ। ਨਹੀਂ, ਮੈਂ ਆਖਿਆ, ਮੈਂ ਖੇਤੋਂ ਆਉਣ ਵਾਲਾ ਛੇਤੀ ਨੇ ਕਰਦੇ, ਉਹਨੇ ਜਾਣਾ ਹੈਗਾ।
ਲੈ ਲਓ ਪ੍ਰੈਸ।
ਕਿਉਂ?
ਮੈਨੂੰ ਕਹਿੰਦੀ ਸਾਡੇ ਤੇ ਤਾਂ ਪੱਤਾ ਮੱਚਿਆ ਪਿਆ ਹੈਗਾ, ਕਹਿੰਦੀ ਟੁੱਕ ਵਾਂਗੂ ਤੋੜ ਕੇ ਸੜਤੀ। ਮੈਂ ਘਰੇ ਗਈ ਨੂੰ ਇਹ ਵੀ ਨਹੀਂ ਕਿਹਾ ਹੈਗਾ ਵੀ ਬਹਿ ਜਾ, ਖੜ ਜਾ ਜਾ। ਆਪ ਕਦੇ ਕਾਸੇ ਨੂੰ, ਕਦੇ ਕਾਸੇ ਨੂੰ, ਸਾਰਾ ਦਿਨ ਰੋਡੀ ਲੱਗੀ ਰਹਿੰਦੀ ਹੈਗੀ। ਮੈਂ ਬੋਲੀ ਨਹੀਂ ਹੈਗੀ, ਚੁੱਪ ਕਰਕੇ ਆ ਗਈ। ਕਹਿੰਦੀ ਸਾਡੇ ਤੇ ਪ੍ਰੈਸ ਉਹ ਹੋਈ ਪਈ ਹੈ ਬਈ, ਮੰਡੀ ਪਈ ਹੈ।
ਮੈਂ ਇਸ ਵਾਰ ਤੈਨੂੰ ਕਹਿੰਦੀ ਆ ਚੀਜ਼ ਦਿਆ ਨਾ ਕਰਾ, ਦੇ ਦੇ ਦਿਆ ਕਰ।
ਦੇਖ ਲੈ ਬੇਬੇ, ਲੋਕ ਇਹੋ ਜਿਹੇ ਨੇ ਇਹ।
ਟਾਈਮ ਬਦਲ ਗਿਆ ਬੇਬੇ, ਹੁਣ ਨਹੀਂ ਕੋਈ ਕਿਸੇ ਨੂੰ ਚੀਜ਼ ਦਿੰਦਾ, ਇਹ ਤਾਂ ਆਪਾਂ ਹੀ ਆ।
ਹਾਂ,
ਹੁਣ ਫਿਰ ਪ੍ਰੈਸ ਕੀ ਦੀ ਲਿਆਉਂਗੇ ਫੜ ਕੇ?
ਤੁਸੀਂ ਦਵਾ ਦਿਓ ਫਿਰ, ਐਂ ਕਰੋ, ਮੈਂ ਇੱਥੋਂ ਕਾਕੇ ਦੀ ਲਿਆਉਣਾ ਫਿਰ ਮੈਂ ਜਾ ਕੇ ਫਿਰ ਲਿਆਉਣਾ ਮੈਂ।
ਟੇਲਰ ਦੀ ਫੜ ਲਿਓ, ਕਾਕੇ ਦੀ ਫਿਰ। ਹੋਰ ਕੀ ਹੈ ਫਿਰ?
ਲੱਖਾਂ ਦੀ ਮੇਰੀ ਪੱਤ ਮੈਂ ਐਵੇਂ ਲਈ ਗਮਾ, ਉਹ ਸੱਚੀ ਗੱਲ ਹੀ ਹੈ।
ਮੈਂ ਧੁੱਪੇ ਧੁੱਪੇ ਗਈ ਨਾਲੇ ਤਾਂ ਹੁਣ
ਨਹੀਂ, ਲੱਖਾਂ ਦੀ ਮੇਰੀ ਪੱਤ ਐਵੇਂ ਲਈ ਗਮਾ।
ਹਾਂ ਤੁਸੀਂ ਫਿਰ ਤਾਂ ਮੈਂ ਲਿਆਉਣਾ ਕਰਾ ਕੇ ਫਿਰ ਤਾਂ।
ਚੱਲ ਬਸ ਕਰ ਲੈ।
ਐਵੇਂ ਗਈ ਮੈਂ ਤਾਂ ਉਹਨਾਂ ਦੇ ਘਰੇ।
ਪਰਮਜੀਤ ਪਈ ਆ ਬਈ? ਕਿਵੇਂ ਤਾਈ
ਠੀਕ ਹੈ ਭਾਈ।
ਪੈ ਗਈ ਆ ਕੇ?
ਹੋਰ ਭੈਣੇ ਪੈ ਗਈ, ਥੱਕ ਗਈ।
ਮਿਲ ਗਈ ਸੀ ਪ੍ਰੈਸ?
ਪ੍ਰੈਸ ਲੈਣ ਗਿਆ ਮਨਜੀਤ।
ਅੱਛਾ, ਚੱਲ ਕੋਈ ਨਾ, ਦੇ ਦੇਣਗੇ। ਜੇ ਕਿਸੇ ਦੇ ਚੱਲਦੀ ਹੁੰਦੀ ਹੈ ਨਾ ਚੀਜ਼, ਫਿਰ ਤਾਂ ਅਗਲਾ ਜਵਾਬ ਵੀ ਨਹੀਂ ਦਿੰਦਾ। ਮੇਰੇ ਤਾਂ ਖਰਾਬ ਹੋਈ ਪਈ ਸੀ ਪ੍ਰੈਸ।
ਚੱਲਦੀ ਤੂੰ ਕਹਿ ਦਿੰਦਾ ਅਗਲਾ ਵੀ ਚੱਲਦੀ ਨਹੀਂ, ਟਾਈਮ ਹੀ ਇਹੋ ਜਿਹਾ ਆ ਗਿਆ।
ਹਾਂ, ਕਹਿ ਤਾਂ ਦਿੰਦੇ ਹੈਗੇ, ਹਾਂ ਉਹ ਤਾਂ ਹੈ।
ਚੱਲਦੀ ਚੀਜ਼ ਤੋਂ ਹੀ ਅਗਲਾ ਕਹਿੰਦਾ ਸਾਡੀ ਤਾਂ ਚੀਜ਼ ਉਹ ਹੋ ਗਈ, ਖਰਾਬ ਆ ਹੋ ਗਈ। ਅਸੀਂ ਹੈਗੇ ਪਾਗਲ।
ਚੱਲ ਕੋਈ ਨੀ, ਤੈਂ ਟੈਨਸ਼ਨ ਕੋਈ ਲੈਤੀ, ਕੋਈ ਨੀ, ਹੋ ਜਾਣਗੇ।
ਫੜ ਲਿਆਵਾਂਗੇ ਕੋਈ ਨਾ, ਫਿਰ ਲੈ ਜਾ ਫੜ ਲਿਆ ਕਰੀ। ਉਹ ਫੜ ਕੇ ਨਹੀਂ ਲਿਆਂਦੀ ਹਜੇ, ਉੱਥੇ ਪਈ ਆ ਦੁਕਾਨ ਤੇ।
ਤੂੰ ਕਿੱਧਰ ਫਿਰਦੀ ਆਂ ਕੋਲੀ ਚੱਕੀ?
ਮੈਂ ਤਾਂ ਸਰਫ ਲੈਣ ਆਈ ਸੀਗੀ।
ਸਰਫ ਲਿਆਉਣ ਵਾਲੀ ਹੈ ਭੈਣੇ, ਸਾਡੇ ਤਾਂ ਹੈ ਨੀ ਗੀ।
ਦੇ ਦਿੰਦੀ ਥੋੜੀ ਜਿਹੀ, ਮੇਰੇ ਕੱਪੜੇ ਧੋਤੇ ਜਾਂਦੇ ਵਿਚਾਲੇ ਪਏ ਆ।
ਹੈ ਹੀ ਨਹੀਂ ਨਾ, ਹੈ ਨੀ ਗੀ ਭੈਣੇ ਪ੍ਰੈਸ ਸਰਫ ਸੁਰਫ। ਤੇਰੇ ਤਾਂ ਕੱਪੜੇ ਧੋਤੇ ਜਾਣਗੇ ਤੇ ਤੇਰੇ ਤਾਂ ਪੂਰੇ ਨਹੀਂ ਆਉਂਦਾ ਅੜਿਆ, ਸਾਰਾ ਰੋਜ਼ ਦੇ ਕੰਮ ਹੋ ਗਿਆ, ਦਿਨ ਚ ਚਾਰ ਚਾਰ ਗੇੜੇ ਮਾਰਦੀ ਆ ਤੂੰ ਤਾਂ।
ਮੋੜ ਜਾਂਦੀ ਜਦੋਂ ਲੈ ਆਉਂਦੇ, ਲੈ ਕੇ ਨਹੀਂ ਆਉਂਦੀ।
ਪਹਿਲਾਂ ਕਿੰਨੀਆਂ ਚੀਜ਼ਾਂ ਮੋੜ ਗਈ, ਕਿੰਨੀਆਂ ਲੈ ਗਈ ਸਾਡੇ ਚੀਜ਼ਾਂ ਤੂੰ?
ਕੋਈ ਨਾ, ਆਏ ਅਸੀਂ,
ਇਹਦੇ ਬੇਬੇ ਦੇ ਮੂੰਹ ਨੂੰ ਮੈਂ ਚੁੱਪ ਸੀਗੀ, ਬੇਬੇ ਮੈਨੂੰ ਕਹੀ ਜਾਂਦੀ ਸੀ ਕੋਈ ਨਹੀਂ ਕੋਈ ਨਹੀਂ ਚੱਲ।
ਮੇਰੀ ਗੱਲ ਸੁਣ ਇੱਕ ਮਿੰਟ, ਆਏ ਅਸੀਂ ਪਿੰਡ ਥੋੜੀ ਭੱਜਦੇ ਛੱਡਦੇ ਛੱਡ ਕੇ ਭੱਜਦੇ ਆ। ਇਹ ਚੀਜ਼ ਤਾਂ ਦਿੱਤੀ ਜਾਂਦੀ ਹੁੰਦੀ ਹੈ ਧਾਰੀ ਸੁਧਾਰੀ ਦੇ ਜੂਗੀ ਕੋਈ ਨਾ,
ਧਾਰੀ ਸਧਾਰੀ ਲੈ ਕੇ ਜਾਨੀ ਆ, ਫਿਰ ਤੂੰ ਧਾਰੀ ਮੋੜਨੀ ਵੀ ਹੁੰਦੀ ਹੈ ਜੇ ਤੂੰ ਧਾਰੀ ਕਰਕੇ ਲੈ ਗਈ।
ਮੋੜ ਜੂਗੀ ਕੋਈ ਨਾ। ਹਜੇ ਸਾਡਾ ਕੰਮ ਚੱਲੀ ਜਾਂਦਾ, ਝੋਨਾ ਚੱਲ ਲਾਈ ਜਾਂਦੇ ਆ, ਇਕੱਠਾ ਸੌਦਾ ਨਹੀਂ ਲਿਆਂਦਾ ਗਾ।
ਹੁਣ ਤੈਨੂੰ ਮਹੀਨਾ ਤਾਂ ਲਗਾਤਾਰ ਹੀ ਹੋ ਗਿਆ, ਕਦੇ ਤੂੰ ਖੰਡ ਨੂੰ ਆ ਗਈ, ਕਦੇ ਤੂੰ ਨਿੰਬੂਆਂ ਨੂੰ ਆ ਗਈ, ਕਦੇ ਕਾਸੇ ਨੂੰ ਆ ਗਈ, ਕਦੇ ਕਾਸੇ ਨੂੰ, ਕਦੇ ਚਾਰ ਲੈਣ ਆ ਗਈ, ਹੈਨਾ।
ਜਦੋਂ ਲਿਆਂਦਾ ਫਿਰ ਉਦੋਂ।
ਮੈਂ ਤਾਂ ਸਾਰਾ ਦਿਨ ਭੈਣੇ ਥੱਕ ਗਈ।
ਹੁਣ ਦਿੰਦੇ ਨੀ ਸਰਫ?
ਸਰਫ ਹੈ ਹੀ ਨਹੀਂ, ਕਿੱਥੋਂ ਦੇ ਦੀ ਤੈਨੂੰ?
ਥੋੜੀ ਜਿਹੀ ਦੇ ਦਿੰਦੇ ਕਰਾਂ ਮੈਂ।
ਨਾ ਭੈਣੇ, ਤੇਰੀ ਪ੍ਰੈਸ ਵਰਗੀ ਸਰਫ ਹੈਗੀ। ਜਿਵੇਂ ਤੇਰੀ ਪ੍ਰੈਸ ਅੰਦਰ ਪਈ ਖਰਾਬ ਹੋ ਗਈ ਨਾ, ਮੈਨੂੰ ਸਾਰਾ ਪਤਾ, ਜਾਣੋ ਜਾਣਾ, ਮੈਂ ਪਾਗਲ ਨਹੀਂ ਹੈਗੀ। ਮਿੰਟ ਚ ਕਹਿਤਾ ਕਿ ਪ੍ਰੈਸ ਤਾਂ ਸਾਡੀ ਮੰਡੀ ਪਈ ਹੈਗੀ।
ਹਾਂ, ਫਿਰ ਪਈ ਮੰਡੀ ਹੈਗੀ, ਐਵੇਂ ਥੋੜੀ ਕਹਤਾ ਮੈਂ।
ਦੇਖ ਬੇਬੇ ਤੂੰ
ਉਹ ਫਿਰ ਸਿਆਣੇ ਕਹਿੰਦੇ ਹੁੰਦੇ ਆ ਕਿ ਲੱਖਾਂ ਦੀ ਮੇਰੀ ਪੱਤ ਮੈਂ ਐਵੇਂ ਲਈ ਗਮਾ। ਜੇ ਧੀ ਪ੍ਰੈਸ ਦੇਣ ਦੀ ਕਾਹਨੂੰ ਫਿਰ ਵਿਗੜਦੀ ਗੱਲ।
ਉਹੀ ਖਾਈ ਗਈ ਹੈ ਮਿੱਠੀ ਹੋ ਕੇ।